ਚਾਹੇ ਨੀਵੇਂ ਥਾਂ ਤੇ ਆ, ਚਾਹੇ ਉੱਚੇ ਥਾਂ ਤੇ ਆ, ਅਮੀਰੀ ਆ, ਗਰੀਬੀ ਆ, ਤੁਹਾਡਾ ਸਰਕਲ, ਤੁਹਾਡੇ ਫਰੈਂਡ ਉਹੀ ਰਹਿਣੇ ਚਾਹੀਦੇ ਨੇ।
ਜੀ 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 ਜੀ।
ਮੈਂ ਤਾਂ ਉਹਦੇ ਕਹਿੰਦਾ ਵੀ ਨਾ ਅਸੀਂ ਕਿਰਦਾਰ ਬਦਲੇ ਨੇ, ਨਾ ਅਸੀਂ ਯਾਰ ਬਦਲੇ ਨੇ, ਨਾ ਵਿਵਹਾਰ ਬਦਲੇ ਨੇ।
ਵੈਰੀ ਵੈਰੀ
ਜ਼ਿੰਦਗੀ ਮੇਂ ਚਾਹੇ ਜੋਸ਼ ਨਾ ਹੋ, ਬਾਤ ਕਰਨੇ ਕੀ ਚਾਹੇ ਹੋਸ਼ ਨਾ ਹੋ, ਲਾਖੋਂ ਗੁਨਾਹ ਹੋ ਆਦਮੀ ਮੇਂ, ਪਰ ਨਾ ਆਦਮੀ ਅਹਿਸਾਨ ਫਰਾਮੋਸ਼ ਨਾ ਹੋ।
ਜੀ। ਇਹ 2003 ਦੇ ਵਿੱਚ ਰਘਵੀਰ ਗਿੱਲ ਉਹਨਾਂ ਦੇ ਵਿਆਹ ਦੇ ਉੱਤੇ ਮੋਹਾਲੀ ਦੇ ਵਿੱਚ, ਜੇ ਮੈਂ ਨਹੀਂ ਰੋਂਗ ਹੈਗਾ ਤਾਂ
ਬਸ ਠੀਕ ਹੈ ਜੀ, ਚੜ੍ਹਦੀ ਕਲਾ ਜੀ, ਵਧੀਆ।
ਹਾਂਜੀ, ਬਿਲਕੁਲ ਬਿਲਕੁਲ।
ਉੱਥੇ ਅਖਾੜਾ ਲੱਗਿਆ ਜੀ। ਤੇ ਗਿੱਲ ਸਾਹਿਬ, ਕਿਵੇਂ ਰਿਹਾ ਫਿਰ? ਤੁਸੀਂ ਦੱਸੋ ਵੀ ਉਦੋਂ ਕੋਈ ਫਰਕ ਲੱਗਦਾ ਸੁੱਖਵਿੰਦਰ ਸੁੱਖੀ ਦੇ ਵਿੱਚ ਕਿ ਉਹੀ ਗੱਲਾਂ ਬਾਤਾਂ ਨੇ?
ਫਰਕ ਇੰਨਾ ਤਾਂ ਕੋਈ ਨਹੀਂ ਲੱਗਿਆ ਮੈਨੂੰ ਖਾਸ ਕੋਈ ਇੰਨਾ। ਇਹ ਉਹੋ ਜਿਹੇ ਬਿਲਕੁਲ ਹੀ ਇਹ, ਪਰ ਅਸੀਂ ਬੁੜੇ ਹੋ ਗਏ ਆ।
ਆਪਣੇ 'ਚ ਫਰਕ ਪਿਆ
ਕੋਈ ਕਲਾਕਾਰ ਜਦੋਂ ਇਹ ਲੱਗਣ ਲੱਗ ਜੇ ਵੀ ਇਹਦੇ ਗੀਤ ਪਰਿਵਾਰਕ ਨੇ, ਉਹ ਪਰਿਵਾਰਕ ਤੌਰ ਤੇ ਐਕਸੈਪਟ ਹੋ ਜੇ।
ਜੀ?
ਇੱਕ family, ਜਿਵੇਂ ਫੈਮਿਲੀ ਡਾਕਟਰ ਹੁੰਦਾ ਨਾ, ਉਹ ਫੈਮਿਲੀ ਤੌਰ ਤੇ ਐਕਸੈਪਟ ਹੋ ਜੇ, ਇਹ ਫੈਮਿਲੀ ਗਾਇਕ ਬਣ ਜੇ।
That's right, ਬਿਲਕੁਲ,
ਮੈਂ ਗਿੱਲ ਸਾਹਿਬ, ਮੈਂ ਇੱਕ ਇੱਕ ਪਰਿਵਾਰ ਦੇ 15 15 20 20 ਪ੍ਰੋਗਰਾਮ ਵੀ ਲਾਏ ਨੇ।
ਵੈਰੀ
ਹੋ ਚੌੜੀਆਂ ਛਾਤੀਆਂ, ਉੱਚੇ ਲੰਮੇ ਗੱਭਰੂ ਅੰਬਰਸਰੀਏ, ਵੀ ਸਿੱਖੀ ਦੇ ਵਿੱਚ ਮੋਢੀ ਬਣ ਗਏ ਦਾਨੀ ਰੂਪ ਨਗਰੀਏ।
ਵਾਹ
ਰੋਬ ਵਿੱਚ ਸੰਗਰੂਰੀਏ ਮੁੱਛ ਨੂੰ, ਰੋਬ ਵਿੱਚ ਸੰਗਰੂਰੀਏ ਮੁੱਛ ਨੂੰ, ਖੜੀ ਰੱਖਣ ਦੇ ਸ਼ੌਂਕੀ ਬਠਿੰਡੇ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਰਫਲਾ ਰੱਖਣ ਦੇ, ਰਫਲਾ ਰੱਖਣ ਦੇ ਸ਼ੌਂਕੀ। ਮਿਰਜ਼ਾ ਪਤਾ ਨਹੀਂ ਕਿੰਨੀਆਂ ਜਨਰੇਸ਼ਨਾਂ ਤੋਂ ਕਲਾਕਾਰ ਗਾਉਂਦੇ ਆ ਰਹੇ ਨੇ ਤੇ ਲੋਕ ਸੁਣਦੇ ਆ ਰਹੇ ਨੇ।
ਜੀ, ਬਿਲਕੁਲ,
ਜੁਗਨੀ, ਜਿੰਦੂਆ, ਹੀਰ, ਸੱਸੀ, ਸੋਹਣੀ ਮਹੀਵਾਲ, ਤੇ ਇਹ ਚੀਜ਼ਾਂ ਆਪਾਂ ਲਿਖੀਆਂ ਪੜ੍ਹੀਆਂ ਥੋੜ੍ਹੋ ਨੇ, ਆਪਾਂ ਸੁਣੀਆਂ ਨੇ, ਵਿਰਸੇ 'ਚ ਨੇ।
ਬਿਲਕੁਲ ਬਿਲਕੁਲ ਬਿਲਕੁਲ। ਪੜ੍ਹੀਆਂ ਥੋੜ੍ਹੇ ਨੇ, ਇਹ ਸਾਡੇ ਵਿਰਸੇ 'ਚ ਨੇ ਜੀ, ਸਾਨੂੰ ਪਤਾ ਨਾ।
ਅਸੀਂ ਜਿਹੜੇ ਗੀਤ ਹਿੱਟ ਹੋ ਜਾਂਦੇ ਨੇ ਜਾਂ ਜਿਹੜੇ ਪਰਿਵਾਰਕ ਹੁੰਦੇ ਨੇ, ਉਹ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ ਨੇ।
ਬਿਲਕੁਲ ਜੀ,
ਹੁਣ ਕੱਲ੍ਹ ਅਸੀਂ ਇੱਥੇ ਮੇਲੇ ਤੇ ਗਾਇਆ, ਮੈਂ ਜਦੋਂ ਬੰਗਾ ਮੇਚ ਨਹੀਂ ਨਾਲ ਹਰ ਜਿਨ੍ਹਾਂ ਦੇ ਬੱਚਿਆਂ ਦੇ ਮਤਲਬ ਵਰਥ ਵੀ 99 ਦੇ ਹੋਣਗੇ, ਉਹਨਾਂ ਨੂੰ ਪਤਾ ਬੰਗਾ ਮੇਚ ਨਹੀਂ ਆ।
that's right ਜੀ। ਉਹਨਾਂ ਨੂੰ ਵੀ ਪਤਾ ਸੰਗਾ ਮੇਜ ਰਫਲ, ਬਿਲਕੁਲ ਬਿਲਕੁਲ ਬਿਲਕੁਲ
ਬਠਿੰਡੇ ਵਾਲੇ 2001 ਚ ਆਇਆ ਔਰ ਉਹਨਾਂ ਨੂੰ ਵੀ ਪਤਾ ਜੱਟਾਂ ਦੇ ਗੋਤ ਨੇ ਜਾਂ ਹੋਰ। ਉਹ ਇਹ ਚੀਜ਼ਾਂ ਜਾਂ ਤਾਂ ਰਹਿੰਦੀਆਂ ਨੇ ਜੇ ਤੁਹਾਡੇ ਜਿਹੜੇ ਗੀਤ ਨੇ ਉਹ ਲੋਕਾਂ ਦੀ ਸੋਚ ਦੇ ਨਾਲ ਮੈਚ ਕਰਦੇ ਨੇ।
ਮੈਚ ਕਰ ਰਿਹਾ।
ਜੱਟਾਂ ਦੇ ਗੋਤਾਂ ਬਾਰੇ ਸੁਣੋ ਛੰਦ ਬਈ, ਗੋਤ ਖਾਨਦਾਨ ਨੇ ਪਛਾਣ ਜੱਟ ਦੀ, ਹੁੰਦੀ ਆ ਜ਼ਮੀਨ ਜਿੰਦ ਜਾਨ ਜੱਟ ਦੀ। ਫੇਰ ਨਾ ਉਲਾਂਭਾ ਦਿਓ ਮੈਨੂੰ ਕੱਲ ਨੂੰ, ਕੰਨ ਖੋਲ ਸੁਣ ਲੋ ਸੁੱਖੀ ਦੀ ਗੱਲ ਨੂੰ।
ਸਭ ਤੋਂ ਪਹਿਲਾਂ ਤਾਂ ਸਾਰੇ ਦੋਸਤਾਂ ਮਿੱਤਰਾਂ ਦਾ ਕੈਨੇਡਾ ਫੈਕਟਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਦੋਸਤੋ ਸਵਾਗਤ ਆ। ਤੁਹਾਨੂੰ ਪਤਾ ਕੈਨੇਡਾ ਦੇ ਬਾਰੇ ਗੱਲਾਂ ਬਾਤਾਂ ਕਰਦੇ ਆ, ਪਰ ਅੱਜ ਥੋੜਾ ਜਿਹਾ ਇੱਕ ਅਲੱਗ ਆ। ਗੱਲਾਂ ਬਾਤਾਂ ਆਪਾਂ ਜ਼ਰੂਰ ਕਰਦੇ ਆ, ਕੀ ਹੁੰਦਾ ਕੈਨੇਡਾ ਦੇ ਵਿੱਚ, ਆਹ ਮਾੜਾ ਹੋ ਗਿਆ ਜੀ, ਆਹ ਚੰਗਾ ਹੋ ਗਿਆ ਜੀ, ਪਰ ਅੱਜ ਇੱਕ ਡਿਫਰੈਂਟ ਗੱਲਬਾਤ ਆ, ਕਿਉਂਕਿ ਕੈਨੇਡਾ ਹੁਣ ਕੈਨੇਡਾ ਨਹੀਂ ਰਿਹਾ। ਸੁੱਖੀ ਭਾਜੀ, ਪਹਿਲਾਂ ਤਾਂ ਸਭ ਤੋਂ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ, welcome to Canada.
ਸਤਿ ਸ਼੍ਰੀ ਅਕਾਲ। Thank you, thank you, ਬਹੁਤ ਬਹੁਤ ਧੰਨਵਾਦ ਤੁਹਾਡੇ ਵੀ ਪ੍ਰੋਗਰਾਮ ਦੇਖਣ ਵਾਲੇ, ਕੈਨੇਡਾ ਫੈਕਟਸ ਦੇਖਣ ਵਾਲੇ ਸਾਰੇ ਦੋਸਤਾਂ ਨੂੰ ਤੇ ਤੁਹਾਨੂੰ ਵੀ ਗਿੱਲ ਸਾਹਿਬ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਜੀ। ਹੁਣ ਗੱਲ ਇਹ ਕੀਤੀ ਹੈ, ਕੈਨੇਡਾ ਕੈਨੇਡਾ ਨਹੀਂ ਰਹਿ ਗਿਆ, ਹੁਣ ਤਾਂ ਪੰਜਾਬ ਲੱਗਦਾ ਕਿ ਨਹੀਂ ਲੱਗਦਾ?
ਹਾਂ, ਮੈਂ ਜਦੋਂ ਆਇਆ ਨਾ, ਪਹਿਲਾਂ ਮੈਂ ਐਕਚੁਅਲੀ 7, 8, 9, 10 ਲਗਾਤਾਰ ਆਇਆ ਇੱਥੇ ਪ੍ਰੋਗਰਾਮ ਕਰਨ ਗਦਰੀ ਬਾਬੇ ਦੇ ਮੇਲੇ ਤੇ ਸਰੀ, ਕੈਨੇਡਾ ਵੀ, ਇੱਥੇ ਟੋਰਾਂਟੋ ਵੀ ਮੈਂ ਆਇਆ ਸੀ 10 ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਕਾਫੀ ਗੈਪ ਪੈ ਗਿਆ।
ਜੀ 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 ਜੀ
ਮੈਂ ਜਦੋਂ ਹੁਣ ਆਇਆ 22 ਦੇ ਵਿੱਚ, ਤੇ ਮੈਨੂੰ ਲੱਗਿਆ ਨਾ ਵੀ ਉਹ ਯਾਰ 7 ਵਾਲੀ ਕੈਨੇਡਾ ਲੱਭਦੀ ਉਹ ਨਹੀਂ।
ਜੀ,
ਜਦੋਂ ਉਦੋਂ ਆਉਂਦੇ ਸੀ ਨਾ, ਉਹ ਉਦੋਂ ਆਲਾ ਦਾਲਾ ਜਾਂ ਵੀ ਇੱਥੇ ਅੰਗਰੇਜ਼ ਫਿਰਦੇ ਨੇ, ਮੈਂ ਸਰੀ ਉਤਰਿਆ ਆ ਕੇ ਤੇ ਉੱਥੇ ਮੈਨੂੰ ਤਾਂ ਐਂ ਲੱਗਿਆ, ਜਦੋਂ ਇਹ ਕਾਫੀ ਪੰਜਾਬੀਆਂ ਦੇ ਵਿੱਚ ਮੈਂ ਅੰਗਰੇਜ਼ ਦੇਖਿਆ, ਮੈਨੂੰ ਲੱਗਿਆ ਵੀ ਇੱਥੇ ਅੰਗਰੇਜ਼ ਵੀ ਰਹਿੰਦੇ ਨੇ।
ਪੈ ਗਿਆ ਨਾ ਫਰਕ। ਜੀ ਜੀ ਜੀ, ਅੰਗਰੇਜ਼ ਵੀ ਰਹਿੰਦੇ ਨੇ। ਬਿਲਕੁਲ ਜੀ। ਦੇਖੋ, ਪੰਜਾਬੀਆਂ ਦਾ ਗੜ੍ਹ ਬਣ ਗਿਆ, ਚਾਹੇ ਆਪਾਂ ਟੋਰਾਂਟੋ ਦੀ ਗੱਲ ਕਰ ਲਈਏ, ਚਾਹੇ ਆਪਾਂ ਸਰੀ ਵੈਨਕੂਵਰ ਦੀ ਗੱਲ ਕਰ ਲਈਏ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆਪਣੇ ਮਿੱਤਰ ਨੇ ਜੀ। ਜੀਪਾਂ ਹੁਣ ਪਹਿਲਾਂ ਉੱਥੇ ਲੱਭਦੇ ਹੁੰਦੇ ਸੀਗੇ ਤੇ ਹੁਣ ਦੇਖ ਲਓ ਤੁਹਾਨੂੰ ਇੱਥੇ ਮਿਲਦੀਆਂ ਨੇ। ਰਘਵੀਰ ਗਿੱਲ ਨੇ ਆਪਣੇ ਬਾਈ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ।
ਨਹੀਂ, ਇਹ ਗਿੱਲ ਸਾਹਿਬ, ਜਿਹੜੇ ਆਪਣੇ ਪੰਜਾਬੀ ਨੇ ਨਾ, ਉਹ ਜਿੱਥੇ ਵੀ ਜਾਂਦੇ ਨੇ ਆਪਦਾ ਕਲਚਰ ਨਹੀਂ ਛੱਡਦੇ, ਚਾਹੇ ਉਹ ਗੀਤ ਸੰਗੀਤ ਹੈ, ਚਾਹੇ ਰੀਤੋ ਰਿਵਾਜ ਨੇ ਨਾ, ਰੀਤ ਰਿਵਾਜ ਆਪਣੇ ਵਿਆਹ ਵਾਲੇ ਕਹਿ ਲਈਏ, ਆਪਣਾ ਰਹਿਣ ਸਹਿਣ ਕਹਿ ਲਈਏ, ਆਪਣਾ ਪਹਿਰਾਵਾ ਕਹਿ ਲਈਏ, ਦੂਜੇ ਸ਼ੌਂਕ ਕਹਿ ਲਈਏ।
ਸੋ ਦੇਖੋ, ਇੱਕ ਅਲੱਗ ਚੀਜ਼ ਬਣਾਈ ਹੈ ਜੀ। ਨਹੀਂ ਛੱਡਦੇ, ਡੈਫੀਨੇਟਲੀ ਡੈਫੀਨੇਟਲੀ। ਜੀ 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 ਜੀ, ਸ਼ੌਕ ਹੈ ਲਈ
ਜਿਵੇਂ ਗੀਤ ਗਾਏ ਨੇ ਉਹ ਸ਼ੌਂਕ ਪੰਜਾਬੀਆਂ ਦੇ, ਮੈਂ ਗੀਤ ਗਾਇਆ ਸੀ ਇੱਕ,
ਸ਼ੌਕ ਪੰਜਾਬੀਆਂ ਦੇ। ਮੈਂ ਤੁਹਾਡੇ ਉੱਥੇ ਆਉਣ ਲੱਗਿਆ ਸੀ, ਕਈ ਚੀਜ਼ਾਂ ਐਸੀਆਂ ਨੇ ਵੀ ਜਿਹੜੀਆਂ ਆਪਾਂ ਨੂੰ ਯਾਦ ਹੋਣਗੀਆਂ। ਹੁਣ ਕੋਈ ਗੱਲ ਕਰੇ ਸੁੱਖਵਿੰਦਰ ਸੁੱਖੀ ਕੌਣ ਆ, ਸੁੱਖਵਿੰਦਰ ਸੁੱਖੀ ਨੂੰ ਯਾਦ ਕਿੱਥੋਂ ਕਰਨਾ? ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਕੀ ਹੈ ਜੀ, ਤੇ ਬੰਗਾ ਮੇਜਣਾ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ।
ਰਫਲ ਰੱਖਣ ਦੇ ਸ਼ੌਂਕ। ਹਾਂ, ਇਹ ਚਲਾ।
ਜਦੋਂ ਆਪਾਂ ਇਹ ਗੱਲਾਂ ਕਰਦੇ ਆ ਨਾ ਜੀ, ਇੱਕਦਮ ਦਿਮਾਗ ਦੇ ਵਿੱਚ ਸੁੱਖਵਿੰਦਰ ਸੁੱਖੀ ਆ ਜਾਂਦਾ।
ਹਾਂਜੀ
ਪਰ ਸੁੱਖਵਿੰਦਰ ਸੁੱਖੀ ਬਾਈ, ਇੱਕ ਚੀਜ਼ ਜ਼ਰੂਰ ਦੇਖੀ ਆ ਵੀ ਫਰਕ ਕੋਈ ਨਹੀਂ ਪਿਆ। ਇਹਦਾ ਰਾਜ ਵੀ ਮਾੜਾ ਜਿਹਾ ਅੱਜ ਆਪਾਂ ਡਿਸਕਸ ਕਰ ਲਈਏ ਵੀ ਗੱਲ ਕੀ ਆ ਯਾਰ। ਅਸੀਂ ਹੁਣ ਅੱਜ ਤੁਹਾਡੀ ਦੋਸਤੋ ਗੱਲ ਕਰਾਉਣੀ ਆ 92 ਦੇ ਵਿੱਚ ਜਿਨ੍ਹਾਂ ਦੇ ਵਿਆਹ ਦੇ ਉੱਤੇ ਸੁੱਖਵਿੰਦਰ ਸੁੱਖੀ ਨੇ ਖਾੜਾ ਲਾਇਆ, 2003 ਦੇ ਵਿੱਚ ਜਿਨ੍ਹਾਂ ਦਾ ਵਿਆਹ ਹੋਇਆ ਉਹਨਾਂ ਦੇ ਵਿਆਹ ਦੇ ਵਿੱਚ ਖਾੜਾ ਲਾਇਆ।
ਹਾਂ,
ਅੱਗੇ ਚੱਲ ਕੇ ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਪਰ ਉਹ ਅੱਜ ਅਸੀਂ ਗੱਲ ਕਰਦੇ ਸੀ, ਕਹਿੰਦੇ ਯਾਰ ਅਸੀਂ ਸਾਰੇ ਹੀ ਚਿੱਟੀਆਂ ਦਾੜੀਆਂ ਹੋ ਗਈਆਂ, ਬੁੜੇ ਵਾਲੇ ਪਾਸੇ ਨੂੰ ਚੱਲ ਪਏ, ਤੇ ਪਰ ਤੁਹਾਡੀ ਸਿਹਤ ਦਾ ਦੱਸੋ ਰਾਜ ਕੀ ਹੈ?
ਦੇਖੋ, ਕਹਿੰਦੇ ਹੈ ਤਾਂ ਬੰਦੇ ਨੂੰ ਬਦਲਣਾ ਚਾਹੀਦਾ ਨਹੀਂ, ਚਾਹੇ ਨੀਵੇਂ ਥਾਂ ਤੇ ਆ, ਚਾਹੇ ਉੱਚੇ ਥਾਂ ਤੇ ਆ, ਅਮੀਰੀ ਆ, ਗਰੀਬੀ ਆ, ਤੁਹਾਡਾ ਸਰਕਲ, ਤੁਹਾਡੇ ਫਰੈਂਡ ਉਹੀ ਰਹਿਣੇ ਚਾਹੀਦੇ ਨੇ।
ਹੂੰ ਜੀ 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 ਜੀ,
ਮੈਂ ਤਾਂ ਉਹਦੇ ਨਾਲ ਕਹਿੰਦਾ ਵੀ ਨਾ ਅਸੀਂ ਕਿਰਦਾਰ ਬਦਲੇ ਨੇ, ਨਾ ਅਸੀਂ ਯਾਰ ਬਦਲੇ ਨੇ, ਨਾ ਵਿਵਹਾਰ ਬਦਲੇ ਨੇ, ਇਹ ਸਾਰੇ ਤੁਹਾਡੇ ਨਾਲ ਰਹਿਣੇ ਚਾਹੀਦੇ ਨੇ।
ਵੈਰੀ ਗੁੱਡ, ਵੈਰੀ ਗੁੱਡ ਜੀ
ਜਿਹੜੀ ਸਿਹਤ ਦੀ ਗੱਲ ਹੈ ਤੇ ਇਹ ਮੈਂ
ਜੀ। ਯਾਰੀ ਵਾਲਾ ਤੁਸੀਂ ਨਾ ਜਿਹੜਾ ਕਿਹਾ ਨਾ ਯਾਰ ਬਦਲੇ ਨਾ ਬਿਹਾਰ ਬਦਲੇ, ਇੱਕ ਚੀਜ਼ ਮੈਂ ਦੇਖੀ ਆ, ਨਾ ਕਿਰਦਾਰ ਬਦਲੇ।
ਵਿਹਾਰ ਬਦਲੇ ਨਾ ਕਿਰਦਾਰ ਬਦਲੇ, ਨਾ ਕਿਰਦਾਰ ਬਦਲੇ।
ਆਹ ਗੱਲ ਨਾ ਮੈਂ ਤੁਹਾਡੀ ਵਾਕਿਆ ਹੀ ਇਹਦਾ ਕਾਇਲ ਆ, ਕਿਉਂਕਿ ਮੈਨੂੰ ਇੱਕ ਚੀਜ਼ ਆ ਵੀ ਜਦੋਂ ਵੀ ਤੁਸੀਂ ਟੋਰਾਂਟੋ ਦੇ ਵਿੱਚ ਆਉਂਦੇ ਹੋ, ਤੁਹਾਡਾ ਰਾਈਟ ਵੇ ਮੈਸੇਜ ਆਇਆ ਹੁੰਦਾ, ਬਾਈ ਜੀ ਆ ਗਿਆ, ਦੱਸੋ ਕਦੋਂ ਮਿਲੀਏ, ਹਨਾ?
ਹਾਂਜੀ ਹਾਂ, ਬਿਲਕੁਲ। ਇਹ ਮੇਰਾ ਗਿੱਲ ਸਾਹਿਬ, ਮੇਰਾ ਨਾ ਪੰਜਾਬ ਦੇ ਵਿੱਚ ਵੀ ਸੁਭਾਅ, ਜਦੋਂ ਉੱਥੇ ਹੁੰਦਾ ਮੈਂ ਵੀ ਜਿਹੜਾ ਸਾਡਾ ਫਰੈਂਡ ਸਰਕਲ ਹੈ, ਮੈਂ ਉਹ ਕਿਸੇ ਦਾ ਫੋਨ ਆਵੇ ਚਾਹੇ ਨਾ ਆਵੇ, ਮੈਂ ਮਹੀਨੇ 2 ਮਹੀਨੇ ਬਾਅਦ ਰਿੰਗ ਮਾਰ ਦੇਣੀ ਆ।
ਵੀ ਇਹ ਚੀਜ਼ ਇੱਕ ਬੜਾ ਫਰਕ ਆ। ਹਾਂਜੀ ਜੀ ਜੀ, very good, very good,
ਉਹਨੇ ਮੈਂ ਕਿਤੇ ਪੜ੍ਹਿਆ ਸੀ, ਉਹ ਕਹਿੰਦੇ ਜਿਹੜਾ ਬੰਦਾ ਅੱਖਾਂ ਤੋਂ ਦੂਰ ਹੋ ਜਾਏ, ਕਹਿੰਦੇ ਹੌਲੀ ਹੌਲੀ ਦਿਲ ਤੋਂ ਦੂਰ ਹੋ ਜਾਂਦਾ। ਤੇ ਮੇਰੀ ਇਹ ਸੋਚ ਹੈ ਵੀ ਬੰਦਾ ਅੱਖਾਂ ਤੋਂ ਦੂਰ ਤਾਂ ਹੋਵੇ ਪਰ ਦਿਲ ਤੋਂ ਦੂਰ ਨਾ ਹੋਵੇ।
very. ਦੇਖੋ, ਇਹ ਇੱਕ ਤੁਹਾਡਾ ਬੜੱਪਨ ਆ ਜੀ, ਕਿਉਂਕਿ ਨਾ ਫੇਮ ਜ਼ਿੰਦਗੀ ਦੇ ਵਿੱਚ ਆਉਂਦੀ ਆ, ਜ਼ਰੂਰ ਆਉਂਦੀ ਆ, ਤੁਹਾਡੇ ਨੂੰ ਵੀ ਮਿਲੀ ਆ, ਹੋਰ ਵੀ ਸਾਡੇ ਦੋਸਤ ਮਿੱਤਰ ਨੇ ਮਿਲੀ ਆ, ਪਰ ਜਿੱਥੋਂ ਆਪਾਂ ਗਰਾਊਂਡ ਲੈਵਲ ਤੋਂ ਸ਼ੁਰੂ ਹੋਏ, ਉਹਨਾਂ ਦੋਸਤਾਂ ਮਿੱਤਰਾਂ ਨੂੰ ਜਦੋਂ ਆਪਾਂ ਯਾਦ ਰੱਖਦੇ ਆ ਨਾ ਜੀ, ਫਿਰ ਉਹ ਪਰਮਾਤਮਾ ਵੀ ਤੁਹਾਡੇ ਨਾਲ ਖੜਾ, ਉਹ ਆਲਵੇਜ਼ ਇਹ ਚੀਜ਼ ਦੇਖਦਾ ਕਿ ਵੀ ਨਹੀਂ ਜੀ ਹੈਗੀ।
ਹਾਂਜੀ ਹਾਂ, ਬਿਲਕੁਲ। ਹੂੰ ਹੂੰ
ਇਹ ਚੀਜ਼ ਦਾ ਮੈਂ ਤੁਹਾਡਾ ਵਾਕਈ ਦਾਦ ਦੇਣੀ ਬਣਦੀ ਆ।
ਨਹੀਂ, ਮੈਂ ਜਿੰਨਾ ਤੋਂ ਸ਼ੁਰੂ ਹੋਇਆ, ਜਿਵੇਂ ਮੈਂ ਬਾਠ ਸਾਹਿਬ ਦੀ ਗੱਲ ਕੀਤੀ ਆ, 1992 ਚ ਮੈਨੂੰ ਕੌਣ ਜਾਣਦਾ ਸੀ?
ਹਾਂਜੀ ਜੀ,
ਹੁਣ ਇਹ ਉਹ ਮੈਂ ਤਾਂ ਹੀ ਕਹਿੰਦਾ, ਮੈਂ ਯਾਰ ਨਹੀਂ ਬਦਲੇ, ਕਿਰਦਾਰ ਨਹੀਂ ਬਦਲੇ।
that's right, ਬਿਲਕੁਲ
ਵੀ ਇਹ ਲੋਕ ਨੇ ਜਿਨ੍ਹਾਂ ਨੇ ਮੇਲਾ ਵੀ ਮਾਈਕ ਫੜ ਕੇ, ਜਿਨ੍ਹਾਂ ਕਰਕੇ ਮੈਂ ਸਟੇਜ ਤੇ ਖੜਿਆ, ਚੱਲ ਵੀ ਸੁੱਖੀ ਚੱਲ, ਚੱਲ ਵੀ ਚੱਲ।
ਜੀ ਜੀ
ਇਹਨਾਂ ਦੇ ਬਾਠ ਸਾਹਿਬ ਦੇ ਇਹ 92 94 ਚ ਇਹਨਾਂ ਦੇ ਬ੍ਰਦਰ ਲਾ ਦੇ, ਜਾਂ ਹੋਰ ਜਿਹੜਾ ਫਰੈਂਡ ਸਰਕਲ ਸੀਗਾ ਸਾਡੇ ਨਿਜ਼ਾਮਪੁਰ ਪਿੰਡ ਪੈਂਦਾ ਧਮੋਟ ਕੋਲੇ, ਭੋਲਾ, ਅੱਛਾ ਵਾਜ ਉੱਥੇ ਭੋਲਾ ਨਿਜ਼ਾਮਪੁਰ ਤੋਂ 1990 ਚ ਮੈਂ ਉਹਦੇ ਗਿਆ, ਮੇਰਾ ਰਾਣਾ ਦੋਸਤ ਆ, 1992 93 ਚ ਉਹਦੇ ਵਿਆਹ ਤੇ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ। ਧਮੋਟ ਦਾ ਨਾਮ ਲਿਆ, ਮੇਰਾ ਪਿੰਡ ਧਮੋਟ ਹੀ ਆ ਜੀ। ਜੀ ਹਾਂਜੀ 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 ਜੀ
ਇਦਾਂ ਇਹ ਜੇ ਇਹਨਾਂ ਲੋਕਾਂ ਨੂੰ ਮੈਂ ਭੁੱਲ ਜਾਂ ਤਾਂ ਮੇਰੀਆਂ ਪ੍ਰਾਪਤੀਆਂ ਕਿਸੇ ਮਾਇਨੇ ਨਹੀਂ।
ਜੀ ਜੀ ਜੀ, ਬਿਲਕੁਲ,
ਮਤਲਬ ਇੱਕ ਕਹਿੰਦੇ ਉਹ ਇੱਕ ਉਰਦੂ ਦਾ ਸ਼ੇਰ ਆ, ਸ਼ਾਇਦ ਮੈਂ ਨੰਗੀ ਬੋਲਦਾ, ਕਹਿੰਦੇ ਵੀ ਜ਼ਿੰਦਗੀ ਮੇਂ ਚਾਹੇ ਜੋਸ਼ ਨਾ ਹੋ, ਬਾਤ ਕਰਨੇ ਕੀ ਚਾਹੇ ਹੋਸ਼ ਨਾ ਹੋ, ਲਾਖੋਂ ਗੁਨਾਹ ਹੋ ਆਦਮੀ ਮੇਂ, ਵਰਨਾ ਆਦਮੀ ਅਹਿਸਾਨ ਫਰਾਮੋਸ਼ ਨਾ ਹੋ।
ਹਾਂ ਹਾਂ ਜੀ ਜੀ ਜੀ, ਹਾਂ ਹੂੰ, ਵਾਹ ਜੀ ਵਾਹ। ਗੱਲ ਕੀਤੀ ਜੀ ਤੁਸੀਂ ਅਹਿਸਾਨ ਦੀ, ਜਿਹੜਾ ਕੈਨੇਡਾ ਨਾ, ਇਹ ਅਹਿਸਾਨ ਦੇ ਨਾਲ ਬਹੁਤ ਜੁੜਿਆ ਹੈ।
ਹੂੰ
ਹੁਣ ਅਸੀਂ ਆਲਵੇਜ਼ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਨਵੇਂ ਐਂਟਰ ਕਰਦੇ ਹੋ, ਜਿਹਨੇ ਤੁਹਾਨੂੰ ਪਹਿਲੇ ਦਿਨ ਰਹਿਣ ਦੇ ਲਈ ਜਗ੍ਹਾ ਦਿੱਤੀ, ਜਿਹੜਾ ਤੁਹਾਨੂੰ ਪਹਿਲੇ ਦਿਨ ਏਅਰਪੋਰਟ ਤੋਂ ਲੈ ਕੇ ਆਇਆ ਔਰ ਜਿਹਨੇ ਤੁਹਾਨੂੰ ਪਹਿਲੀ ਜੌਬ ਦਵਾਈ, ਉਹਨੂੰ ਕਦੇ ਨਾ ਭੁੱਲੋ।
ਹੂੰ ਬਿਲਕੁਲ, ਹਾਂ ਹਾਂ, ਨਹੀਂ ਬਿਲਕੁਲ।
ਔਰ ਇਹੀ ਇੱਕ ਲਾਈਫ ਦਾ ਫੰਡਾ ਜੀ, ਜਦੋਂ ਆਪਾਂ ਇਹ ਫੰਡੇ ਦੇ ਉੱਤੇ ਚੱਲ ਪਏ ਨਾ ਜੀ, ਫਿਰ ਜ਼ਿੰਦਗੀ ਆਲਵੇਜ਼ ਸਕਸੈਸ ਸਾਈਡ ਨੂੰ ਤੁਰਦੀ ਆ।
ਉਹੀ ਗੱਲ ਉਹੀ ਹੈ ਨਾ, ਅਹਿਸਾਨ ਫਰਾਮੋਸ਼ ਵਾਲੀ ਗੱਲ ਹੀ ਹੈ ਨਾ, ਕਿਉਂਕਿ ਜਿਹੜੇ ਬੰਦੇ ਨੇ ਤੁਹਾਨੂੰ, ਮੈਂ ਇਹ ਕਹਿਣਾ ਹੁੰਦਾ ਵੀ ਜਿਹੜੇ ਬੰਦੇ ਨੂੰ ਤੁਹਾਨੂੰ ਰੋਟੀ ਖਵਾਈ ਆ, ਉਹਦੇ ਨਾਲ ਤੁਹਾਨੂੰ ਜਿਹਨੇ ਰੋਜੀ ਰੋਟੀ ਕਮਾਉਣ ਦੇ ਕਾਬਲ ਬਣਾਇਆ, ਸਭ ਤੋਂ ਵੱਧ ਸਤਿਕਾਰ ਉਸ ਦਾ, ਜਿਹਦੇ ਕਰਕੇ ਤੁਸੀਂ ਪੇਟ ਭਰ ਰਹੇ ਹੋ, ਪਰਿਵਾਰ ਪਾਲ ਰਹੇ ਹੋ, ਸਭ ਤੋਂ ਵੱਡੀ ਗੱਲ ਆ, ਉਹਦਾ ਨਾ ਕਦੇ ਅਹਿਸਾਨ ਭੁੱਲੋ।
ਤੇ ਅਹਿਸਾਨ ਫਰਾਮੋਸ਼ ਵਾਲੀ ਆ ਜੀ, ਬਿਲਕੁਲ ਜੀ, ਪਾਇਆ, ਬਿਲਕੁਲ ਕਾਬਲ ਬਣਾਇਆ, ਬਿਲਕੁਲ ਜੀ, 100% 100% ਜੀ। ਪੰਜਾਬ ਦੀ ਗੱਲ ਕਰ ਲਈ, ਪੰਜਾਬੀਆਂ ਨੇ ਇੱਥੇ ਮਿਹਨਤ ਬੜੀ ਕਰੀ ਆ ਔਰ ਪੰਜਾਬ ਵਰਗਾ ਮਾਹੌਲ ਸਿਰਜਿਆ।
ਹਾਂਜੀ, ਬਿਲਕੁਲ ਬਿਲਕੁਲ।
ਪਰ ਨਾਲ ਦੀ ਨਾਲ ਮੈਂ ਇੱਕ ਗੱਲ ਕਰਦਾ ਹੁੰਦਾ, ਕਿਉਂਕਿ ਮੇਰਾ ਵਾਹ ਵਾਸਤਾ ਸਿੰਗਿੰਗ ਇੰਡਸਟਰੀ ਦੇ ਨਾਲ ਕਾਫੀ ਆ, ਮੀਡੀਆ 'ਚ ਹੋਣ ਕਰਕੇ ਮੈਨੂੰ ਲੱਗਦਾ ਕਿ ਵੀ ਜਿੰਨਾ ਮਾਣ ਸਤਿਕਾਰ ਸ਼ਾਇਦ ਪੰਜਾਬ ਦੇ ਵਿੱਚ ਨਹੀਂ ਓਨਾ ਮਿਲਦਾ ਹੋਣਾ ਸਿੰਗਰਸ ਨੂੰ, ਜਿੰਨਾ ਕਿ ਇੱਥੇ ਦੇ ਲੋਕ ਦਿੰਦੇ ਆ।
ਹੂੰ ਹਾਂ ਹਾਂ
ਮੈਂ ਚਲੋ ਇਹ ਨਹੀਂ ਕਹਿੰਦਾ ਕਿ ਵੀ ਨਹੀਂ ਮਿਲਦਾ, ਪਰ ਇੱਥੇ ਇੱਕ ਡਿਫਰੈਂਟ ਆ, ਕਿਉਂਕਿ ਨਾ ਅਸੀਂ ਲੋਕ ਕੰਮਾਂ ਕਾਰਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਵਿਅਸਤ ਹਾਂ ਤੇ ਸਾਨੂੰ ਟਾਈਮ ਚਾਹੀਦਾ ਹੁੰਦਾ ਵੀਕਐਂਡ ਦੇ ਉੱਤੇ। ਜਦੋਂ ਕਿਤੇ ਵੀ ਮੇਲਾ ਤੁਸੀਂ ਦੇਖਿਆ ਹੋਊਗਾ, ਹੁਣ ਮੇਲਿਆਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਾਰੇ ਲੋਕ ਹਨਾ ਇਕੱਠੇ ਹੁੰਦੇ ਆ।
ਹਾਂ ਹਾਂ
ਤੇ ਤੁਹਾਡੇ ਵੈਸੇ ਜਸਟ ਇਹ 'ਚ ਸਫ਼ਰ ਦੀ ਆਪਾਂ ਗੱਲਬਾਤ ਕਰਾਂਗੇ, ਤੁਹਾਡਾ ਸਫ਼ਰ ਕਦੋਂ ਕੁ ਇਹ ਸ਼ੁਰੂ ਹੋਇਆ, ਕਿਹੜੇ ਕੁ ਈਅਰ ਦੇ ਵਿੱਚ?
ਹਾਂ ਹਾਂ ਹਾਂ
ਕਿਉਂਕਿ ਤੁਸੀਂ ਨਾ 92 ਦੀ ਗੱਲ ਕੀਤੀ ਤਾਂ ਹੁਣ ਮੈਨੂੰ ਦੇਖ ਕੇ ਐਂ ਲੱਗ ਜਾਂਦਾ ਕਿ ਯਾਰ ਇਹਦਾ ਮਤਲਬ ਤਾਂ ਮੇਰੀ ਕੋਈ ਬਾਹਲੀ ਉਮਰ ਹੈ ਨਹੀਂ, ਦੇਖ ਕੇ ਮੈਨੂੰ ਐਂ ਲੱਗੀ ਜਾਂਦਾ ਉਮਰ ਬਹੁਤ ਆ, ਕਿਉਂਕਿ ਤੁਸੀਂ 92 ਦੇ ਵਿੱਚ ਵੀ ਅਖਾੜੇ ਲਾਏ ਹੋਏ ਨੇ।
ਇਹ ਹਾਂ ਨਹੀਂ ਨਹੀਂ, ਉਹ ਕਹਿੰਦੇ ਮਿੱਤਰੋ, ਸਰੀਰ ਵਿੱਚ ਜਾਨ ਚਾਹੀਦੀ, ਗੱਲ ਉਮਰਾਂ ਦੀ ਨਹੀਂ, ਚਿਹਰੇ ਉੱਤੇ ਸਦਾ ਮੁਸਕਾਨ ਚਾਹੀਦੀ, ਗੱਲ ਉਮਰਾਂ ਦੀ ਨਹੀਂ।
ਜੀ। ਬਿਲਕੁਲ।
ਉਮਰਾਂ ਉਮਰਾਂ ਚੱਕਰਾਂ 'ਚ ਨਹੀਂ ਪਈਦਾ, ਥੋੜਾ ਦਿਲ ਜਵਾਨ ਚਾਹੀਦਾ।
ਜੀ।
ਮੈਂ ਐਕਚੁਅਲੀ ਇਸ ਜਿਹੜੇ ਮੈਂ ਪ੍ਰੋਗਰਾਮ ਸਟੇਜ ਕਰਨੀ ਸ਼ੁਰੂ, ਉਹ ਮੈਂ 90 91 ਚ ਕਰਤੀ ਸੀ।
ਜੀ, Very good.
ਤੇ ਉਹਦਾ ਮੈਨੂੰ ਫਾਇਦਾ ਵੀ ਬਾਅਦ ਚ ਇਸ ਪ੍ਰੋਫੈਸ਼ਨ ਦੇ ਵਿੱਚ ਮੈਂ ਕੈਸਟਾਂ ਬਾਰੇ ਗਾਣੇ ਤਾਂ ਆਈ ਮੇਰੀ ਕੈਸਟ 98 ਚ ਨਿਹਾਲ ਰੁੱਸ ਗਈ, 99 ਚ ਬੰਗਾ ਮੇਚਣ ਆਈਆਂ ਕੈਸਟ ਆਈ।
ਜੀ ਜੀ।
ਤੇ ਉਹ ਮੈਂ ਇਸ ਸਟੇਜ ਤੇ ਜਿਵੇਂ ਪਹਿਲਾਂ ਭੱਲਾ ਭਾਜੀ ਹੁੰਦੇ ਛਣਕਾਟੇ ਦੇ ਵਿੱਚ ਕਰਦਾਰ ਬੋਲੀ ਪਾ ਦੇਣੀ, ਗੀਤ ਗਾ ਦੇਣਾ।
ਹਾਂ ਜੀ, ਛਣਕਾਟਾ ਸੀਗਾ, ਬਿਲਕੁਲ।
ਸਾਡੇ ਨਿਰਮਲ ਜੋੜਾ ਹੁੰਦੇ ਸੀ, ਉਹਨਾਂ ਨੇ ਮੈਨੂੰ ਕਿਤੇ ਮੇਲੇ ਦੀ ਐਂਕਰਿੰਗ ਲਈ ਜਾਣਾ, ਉਹਨਾਂ ਨੇ ਮੈਨੂੰ ਉੱਥੇ ਕਹਿੰਦਾ ਮੇਰਾ ਗੀਤ ਗਵਾ ਦੇਣਾ ਤੇ ਉੱਥੇ ਮੈਂ ਲੋਕਾਂ ਦੇ ਰੂਬਰੂ ਹੋ ਜਾਣਾ।
ਜੀ ਜੀ
ਤੇ ਉੱਥੋਂ ਵੀ ਜਿਹੜਾ ਜਿਵੇਂ ਸਾਡੇ ਫਰੈਂਡ ਸਰਕਲ ਸੀਗਾ, ਮੇਰੇ ਯੂਨੀਵਰਸਿਟੀ ਦੇ ਕਲਾਸ ਫੈਲੋ ਸੀਗੇ ਤੇ ਜਾਂ ਪਿੰਡਾਂ ਵਾਲੇ, ਉਹਨਾਂ ਨੇ ਮੈਨੂੰ ਫਿਰ ਆਪਦੇ ਵੀ ਯੂਨੀਵਰਸਿਟੀ ਤੋਂ ਮੁੰਡੇ ਆਉਣਗੇ ਜੀ ਪ੍ਰੋਗਰਾਮ ਕਰਨ, ਤੇ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕਰਤੇ।
ਜੀ ਜੀ
ਉਹ ਜਦੋਂ 98 ਚ ਕੈਸਟ ਆਈ CMC company ਚ, ਨਿਹਾਲ ਰੁੱਸ ਗਈ ਰੋਕੀ ਰੋਕੀ ਵੇ ਕਰਤਾਰਿਆ ਨਿਹਾਲ ਰੁੱਸ ਗਈ, ਉਹ ਵੀ ਮੈਨੂੰ ਉਦੋਂ 10-15 ਹਜ਼ਾਰ ਰੁਪਈਆ ਮੈਨੂੰ ਮਿਲਣ ਲੱਗ ਗਿਆ ਉਦੋਂ।
ਜੀ, ਬਿਲਕੁਲ, Very good.
ਤੇ ਫਿਰ 99 ਵਿੱਚ ਬੰਗਾ ਮੇਚ ਨੇ ਕੈਸਟ ਆ ਗਈ, ਤੇ ਉਦੋਂ ਫਿਰ ਛਾਲ ਥੋੜੀ ਜਿਹੀ ਵੱਡੀ ਵੱਜ ਗਈ, ਤੇ ਫਿਰ ਛਾਲਾਂ ਅੱਗੇ ਅੱਗੇ ਵੱਜਦੀਆਂ ਗਈਆਂ, ਫਿਰ ਅੱਜ ਤੱਕ ਵੱਜੀ ਜਾਂਦੀਆਂ ਨੇ।
ਜੀ ਜੀ, ਅੱਗੇ ਵੱਜਦੀਆਂ ਗਈਆਂ। ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਦੇਖੋ, ਸਿੰਗਿੰਗ ਇੱਕ ਜਿਹੜੀ ਇੰਡਸਟਰੀ ਆ ਨਾ, ਇਹ ਬਹੁਤ ਵੱਡੀ ਇੰਡਸਟਰੀ ਆ। ਇਹ 'ਚ ਸਿੰਗਰ ਆਏ ਵੀ ਬੜੇ, ਗਏ ਵੀ ਬੜੇ, ਸਟੇਬਲ ਵੀ ਬਹੁਤ ਨੇ, ਪਰ ਇਸ ਇੰਡਸਟਰੀ ਦੇ ਵਿੱਚ ਲੰਮੇ ਸਮੇਂ ਲਈ ਸਟੇਬਲ ਰਹਿਣਾ ਉਹ ਇੱਕ ਬਹੁਤ ਘੱਟ ਕਲਾਕਾਰ ਨੇ ਜਿਨ੍ਹਾਂ ਦੇ ਹਿੱਸੇ ਆਉਂਦਾ।
ਬਿਲਕੁਲ ਬਿਲਕੁਲ ਔਖਾ।
ਇੱਕ ਤਾਂ ਲੰਮਾ ਸਮਾਂ ਸਟੇਬਲ ਰਹਿਣਾ, ਦੂਜੀ ਗੱਲ ਦੋਸਤੋ ਇਹ ਆ ਕਿ ਵੀ ਸਟੇਜ ਦਾ ਧਨੀ ਹੋਣਾ। ਔਰ ਇਹ ਚੀਜ਼ ਦੀ ਮੈਂ ਤੁਹਾਡੀ ਵਾਕਈ ਦਾਤ ਦਿੰਨਾ ਜੀ ਇਹ ਚੀਜ਼ ਦੀ ਕਿ ਸਟੇਜ ਲਾਉਣੀ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਠੀਕ ਆ, ਸੀਡੀਜ਼ ਦੇ ਉੱਤੇ ਅੱਜ ਕੱਲ੍ਹ ਬੜਾ ਕੰਮ ਚੱਲਦਾ, ਸੀਡੀਜ਼ ਪਿੱਛੇ ਲੱਗ ਜਾਂਦੀਆਂ ਨੇ, ਨਾਲ ਦੀ ਨਾਲ ਬੋਲ ਬੋਲ ਕੇ ਚੱਲੀ ਜਾਂਦਾ, ਪਰ ਤੁਹਾਡਾ ਇਹ ਇੱਕ ਬਹੁਤ ਕੁਛ ਕੁ ਮਤਲਬ ਚੁਣਿੰਦਾ ਕਿ ਸਿੰਗਰ ਹੁੰਦੇ ਨੇ ਜਿਨ੍ਹਾਂ ਦਾ ਆਪਾਂ ਟਿਪਸ ਦੇ ਉੱਤੇ ਨਾਂ ਲੈ ਸਕਦੇ ਹਾਂ ਕਿ ਵੀ ਇਹ ਸਟੇਜ ਦੇ ਧਨੀ ਨੇ।
ਹਾਂ,
ਸਟੇਜ ਦੇ ਧਨੀ ਨਾਲ ਹੋਣ ਦੀ ਹੁਣ ਜਿਹੜਾ ਭੰਗੜਾ ਤੁਹਾਡਾ ਹੈ ਨਾ, ਉਹ એનર્ਜੀ ਜਿਹੜੀ ਹੋਣੀ ਆ ਇੱਕ ਡਿਫਰੈਂਟ ਹੈ।
ਇਹ ਇੱਥੇ ਇਹ ਐਕਚੁਅਲੀ ਉਹ ਮੈਂ ਨਾ ਕਾਫੀ ਜਿਵੇਂ ਸਟੇਜ ਦੀ ਜਿਵੇਂ ਦੱਸੀ, ਮੈਂ ਇਸ ਪ੍ਰੋਫੈਸ਼ਨ 'ਚ ਬਾਅਦ ਚ ਆਇਆ, ਕੈਸਟਾਂ ਦੇ ਵਿੱਚ ਮੈਂ ਸਟੇਜ ਕਰਨੀ ਪਹਿਲਾਂ ਸ਼ੁਰੂ ਕਰਤੀ।
ਬਾਅਦ ਚ ਆਇਆ, ਪਹਿਲਾਂ ਕਰਤੀ ਜੀ।
ਤੇ ਮੈਂ ਜਿਹੜਾ ਭੰਗੜਾ ਵੀ ਮੈਂ ਭੰਗੜੇ ਨਾਲ ਕਾਫੀ ਕਾਲਜਾਂ ਨਾਲ, ਸਾਡੀ ਯੂਨੀਵਰਸਿਟੀ ਮੈਂ ਬੈਸਟ ਫੋਕ ਸਿੰਗਰ ਰਿਹਾ PAU ਦਾ, ਲੁਧਿਆਣਾ ਯੂਨੀਵਰਸਿਟੀ ਦਾ, ਮੈਂ ਭੰਗੜੇ ਨਾਲ ਮੈਂ ਬੋਲੀਆਂ ਬਹੁਤ ਪਾਈਆਂ।
ਜੀ ਜੀ ਜੀ, ਵੈਰੀ,
ਤੇ ਹਾਲਾਂਕਿ ਮੈਂ ਉਹ ਨਹੀਂ ਸਿੱਖਿਆ ਵੈਸੇ, ਮੈਂ ਜਦੋਂ ਜਿਹੜੀਆਂ ਬੋਲੀਆਂ ਹੁੰਦੀਆਂ ਭੰਗੜੇ ਦੇ ਸਟੈਪ ਦੇ ਹਿਸਾਬ ਨਾਲ ਹੁੰਦੀਆਂ ਸੀਗੀਆਂ, ਝੂਮਰ ਤੇ ਕਿਹੜੀ ਪੈਣੀ ਆ, ਜੁਗਨੀ ਤੇ ਕਿਹੜੀ ਪੈਣੀ ਆ, ਲੁੱਡੀ ਤੇ ਕਿਹੜੀ ਪੈਣੀ ਆ, ਉਹ ਫਿਰ ਉਹ ਐਕਸ਼ਨ ਮੈਨੂੰ ਪਤਾ ਸੀ ਵੀ ਆ ਇਦਾਂ ਐਕਸ਼ਨ ਪੈਂਦੇ ਨੇ, ਨਾਲ ਭੰਗੜਾ ਵੀ ਪਾਉਣ ਲੱਗੇ।
ਹਾਂਜੀ ਜੀ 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 ਜੀ, ਇੱਦਾਂ ਹੋਣਾ, ਬਿਲਕੁਲ।
ਤੇ ਉਹ ਜਿਹੜਾ ਜਦੋਂ ਤੁਹਾਨੂੰ ਭੰਗੜਾ ਪਾਉਣਾ, ਤੁਸੀਂ ਪਰਫਾਰਮਰ ਬਣ ਜਾਂਦੇ ਹੋ। ਜਿਹੜੀ ਸਾਡੀ ਇੰਡਸਟਰੀ ਹੈ ਗਿੱਲ ਸਾਹਿਬ, ਵਧੀਆ ਸਿੰਗਰ ਭਾਵੇਂ ਨਾ ਚੱਲੇ, ਵਧੀਆ ਪਰਫਾਰਮਰ ਜ਼ਰੂਰ ਚੱਲ ਜਾਂਦਾ।
ਪਰਫਾਰਮਰ ਹੋਣਾ ਚਾਹੀਦਾ ਜੀ, ਪਰਫਾਰਮਰ ਹੋਣਾ ਬਹੁਤ ਜ਼ਰੂਰੀ ਹੈ ਜੀ।
ਵੀ ਸਿੰਗਰ ਭਾਵੇਂ ਤੁਸੀਂ ਥੋੜ੍ਹੇ ਜਿਹੇ ਘੱਟ ਹੋਵੋ, ਤੁਸੀਂ ਪਰਫਾਰਮਰ ਵਧੀਆ ਹੋਵੋ। ਹੁਣ ਮਾਮਾ ਸਦੀਕ ਸਾਹਿਬ ਨੇ, ਮੈਨੂੰ ਲੱਗਦਾ ਉਹ 85 90 ਦੇ ਰਾਉਂਡ ਅਬਾਊਟ ਨੇ ਲੋਕ, ਉਹ ਅੱਜ ਵੀ ਉਹਨਾਂ ਨੂੰ ਸਟੇਜ ਤੇ ਖੜਾ ਦਿਓ ਤੇ ਅੱਜ ਵੀ ਲੋਕਾਂ ਨੂੰ ਉਹ ਕੀ ਲੈਂਦੇ ਨੇ।
ਜੀ, ਬਿਲਕੁਲ। ਜੀ, ਬਿਲਕੁਲ ਕਰਨਗੇ, ਬਿਲਕੁਲ,
ਗੁਰਦਾਸ ਮਾਨ ਸਾਹਿਬ ਨੇ ਕਿੰਨੀ ਉਮਰ ਹੋ ਗਈ, ਲੋਕ ਉਹ ਫਿਰ ਉਹ ਸਿੰਗਰ ਦੇ ਗਾਣੇ ਆਉਣ ਚਾਹੇ ਨਾ ਆਉਣ, ਫਿਰ ਜਿਹਨੇ ਇੱਕ ਵਾਰੀ ਸੁਣ ਲਿਆ, ਅੱਛਾ ਯਾਰ ਉਹਨੂੰ ਬੁਲਾਓ। ਕਈ ਮੇਰੇ ਭਰਾ ਮੈਂ ਉਹ ਲਾਏ ਨੇ ਜਿਨ੍ਹਾਂ ਨੇ ਮੈਨੂੰ 2002 ਚ ਸੁਣਿਆ ਤੇ 2022 ਚ ਆਪਦੇ ਮੁੰਡੇ ਦੇ ਵਿਆਹ ਤੇ ਪ੍ਰੋਗਰਾਮ ਤੇ ਲਵਾਇਆ।
ਹਾਂ ਜੀ। ਅੱਜ ਅਸੀਂ ਗੱਲ ਕਰਦੇ ਸੀਗੇ ਜਿਹੜੀ 2002 ਦੀ ਗੱਲ ਆ ਕਿ ਹੁਣ ਜਿਹੜਾ 2003 ਦੀ ਸੌਰੀ, ਤੇ 2 ਸਾਲ ਨੂੰ ਕਹਿੰਦੇ ਜੀ ਹੁਣ ਮੇਰੀ 25ਵੀਂ ਐਨੀਵਰਸਰੀ ਆਉਣ ਵਾਲੀ ਆ ਤੇ 25ਵੀਂ ਐਨੀਵਰਸਰੀ ਦੇ ਉੱਤੇ ਵੀ ਸੁੱਖਵਿੰਦਰ ਸੁੱਖੀ ਲੱਗੂਗਾ।
ਹਾਂ ਆਹ ਦੇਖੋ।
ਸੋ ਇਹ ਇੱਕ ਨਾ ਆਪਣਾ ਜਿਹੜਾ ਬਣਾਇਆ ਹੁੰਦਾ ਜੀ ਆਪਾਂ ਨੇ ਕਿ ਵੀ ਹਾਂ, ਅਸੀਂ ਅੱਜ ਤੋਂ 2003 ਦੇ ਵਿੱਚ ਵੀ ਉਹੀ ਚੀਜ਼ਾਂ ਸੀਗੀਆਂ, ਅੱਜ ਜੇ 25 ਸਾਲਾਂ ਬਾਅਦ, 22 ਸਾਲਾਂ ਬਾਅਦ ਵੀ ਸਾਡੀ ਉਹੀ ਹੈ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਗੱਲ ਕੀਤੀ ਆ ਨਾ ਕਿ ਜਨਰੇਸ਼ਨ ਟੂ ਜਨਰੇਸ਼ਨ ਇਹ ਚੱਲਣ ਵਾਲਾ ਜਿਹੜਾ ਮਾਣ ਆ ਨਾ ਜੀ, ਇਹ ਬੜੇ ਘੱਟ ਸਿੰਗਰਸ ਦੇ ਹਿੱਸੇ ਆਉਂਦਾ
ਨਹੀਂ, ਜਿਹੜਾ ਚੰਗਾ ਕੰਮ ਹੈ ਗਿੱਲ ਸਾਹਿਬ, ਇਹ ਜਿਵੇਂ ਆਪਣੇ ਲੋਕ ਗੀਤ ਚੱਲਦੇ ਨੇ ਨਾ, ਆਪਾਂ ਹੁਣ ਉਹ ਆਪਾਂ ਨੂੰ ਪਤਾ ਕਿਹਨੇ ਲਿਖੇ ਨੇ।
ਜੀ। ਬਿਲਕੁਲ
ਮਿਰਜ਼ਾ ਪਤਾ ਨਹੀਂ ਕਿੰਨੀਆਂ ਜਨਰੇਸ਼ਨਾਂ ਤੋਂ ਕਲਾਕਾਰ ਗਾਉਂਦੇ ਆ ਰਹੇ ਨੇ ਤੇ ਲੋਕ ਸੁਣਦੇ ਆ ਰਹੇ ਨੇ।
ਜੀ, ਬਿਲਕੁਲ
ਜੁਗਨੀ, ਜਿੰਦੂਆ, ਹੀਰ, ਸੱਸੀ, ਸੋਹਣੀ ਮਹੀਵਾਲ, ਤੇ ਇਹ ਚੀਜ਼ਾਂ ਆਪਾਂ ਲਿਖੀਆਂ ਪੜ੍ਹੀਆਂ ਥੋੜ੍ਹੋ ਨੇ, ਆਪਾਂ ਸੁਣੀਆਂ ਨੇ, ਵਿਰਸੇ 'ਚ ਨੇ।
ਬਿਲਕੁਲ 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 ਪੜ੍ਹੀਆਂ ਥੋੜ੍ਹੀ ਨੇ, ਇਹ ਸਾਡੇ ਵਿਰਸੇ 'ਚ ਨੇ ਜੀ, ਸਾਨੂੰ ਪਤਾ ਨਾ।
ਅਸੀਂ ਜਿਹੜੇ ਗੀਤ ਹਿੱਟ ਹੋ ਜਾਂਦੇ ਨੇ ਜਾਂ ਜਿਹੜੇ ਪਰਿਵਾਰਕ ਹੁੰਦੇ ਨੇ, ਉਹ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ ਨੇ।
ਬਿਲਕੁਲ ਜੀ,
ਹੁਣ ਆਹ ਕੱਲ੍ਹ ਅਸੀਂ ਇੱਥੇ ਮੇਲੇ 'ਤੇ ਗਾਇਆ, ਮੈਂ ਜਦੋਂ ਵੰਗਾ ਮੇਚ ਨਹੀਂ ਨਾਲ ਹਰ ਜਿਨ੍ਹਾਂ ਦੇ ਬੱਚਿਆਂ ਦੇ ਮਤਲਬ ਵਰਥ ਵੀ 99 ਦੇ ਹੋਣਗੇ, ਉਹਨਾਂ ਨੂੰ ਪਤਾ ਵੰਗਾ ਮੇਚ ਆਈਆਂ।
that's right ਜੀ। ਉਹਨਾਂ ਨੂੰ ਵੀ ਪਤਾ ਫੰਗਾ ਮੇਜ ਨੇ ਰਫਲ।
ਬਠਿੰਡੇ ਵਾਲੇ 2001 ਚ ਆਇਆ ਔਰ ਉਹਨਾਂ ਨੂੰ ਵੀ ਪਤਾ, ਜੱਟਾਂ ਦੇ ਗੋਤ ਨੇ ਜਾਂ ਹੋਰ।
ਬਿਲਕੁਲ ਬਿਲਕੁਲ ਬਿਲਕੁਲ
ਉਹ ਇਹ ਚੀਜ਼ਾਂ ਯਾਦ ਤਾਂ ਰਹਿੰਦੀਆਂ ਨੇ ਜੇ ਤੁਹਾਡੇ ਜਿਹੜੇ ਗੀਤ ਨੇ ਉਹ ਲੋਕਾਂ ਦੀ ਸੋਚ ਦੇ ਨਾਲ ਮੈਚ ਕਰਦੇ ਨੇ।
ਮੈਚ ਕਰਦੇ ਆ, ਬਿਲਕੁਲ।
ਉਹ ਤਾਂ ਹੀ ਆਪਣੇ ਦਿਲ 'ਚ ਉਹ ਗੱਲ ਵੜਦੇ ਜਿਹੜੇ ਆਪਣੇ ਦਿਲ ਨੂੰ ਲੱਗਦੀ ਆ।
ਦੇਖੋ ਜੀ, ਇਹ ਚੀਜ਼ ਆ ਜਿਵੇਂ ਹੁਣ ਤੁਸੀਂ ਕੀਤੀ ਆ ਨਾ ਵੰਗਾ ਮੇਚਣ ਆਈਆਂ, ਬਠਿੰਡੇ ਵਾਲੇ ਤੁਸੀਂ ਗੱਲ ਕੀਤੀ ਆ, ਗਾਣੇ ਉਹ ਹੋਣੇ ਚਾਹੀਦੇ ਨੇ ਜਿਹੜੇ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣਦੇ ਆ, ਉਹੀ ਸਦਾ ਬਹਾਰ ਆ ਜਿਹੜੇ ਉਹ ਰਹਿੰਦੇ ਨੇ। ਬਾਕੀ ਸ਼ਾਰਟ ਟਰਮਸ ਬੜਾ ਕੁਝ ਆਉਂਦਾ, ਬੜਾ ਕੁਝ ਚੱਲਦਾ, ਪਰ
ਆਪਾਂ ਜੋ ਮੂੰਹ 'ਚੋਂ ਬੋਲਦੇ ਆ ਉਹ ਤਾਂ ਹਵਾ ਵਾਂਗੂ ਆ, ਹਵਾ 'ਚ ਰਲ ਗਿਆ।
ਨਿਕਲ ਜਾਂਦਾ। ਬਿਲਕੁਲ
ਉਹ ਮਤਲਬ ਉਹ ਚੀਜ਼ ਹਮੇਸ਼ਾ ਲਈ ਬਣ ਜਾਂਦੀ ਆ ਜਿਹੜੀ ਹਵਾ ਤੇ ਕਹਿੰਦੇ ਹਰਫ ਬਣ ਜਾਂਦੇ ਨੇ।
ਹਰਫ ਬਣ ਜਾਂਦੇ ਨੇ, ਬਿਲਕੁਲ ਸਹੀ ਹੈ।
ਉਹ ਜਿਹੜੇ ਲਿਖੇ ਜਾਂਦੇ ਨੇ ਨਾ, ਉਹ ਫਿਰ ਇੱਥੇ ਉਗੜ ਜਾਂਦੇ ਨੇ।
ਹਾਂਜੀ
ਵੀ ਤੁਸੀਂ ਜਦੋਂ ਕੋਈ ਕਲਾਕਾਰ ਜਦੋਂ ਇਹ ਲੱਗਣ ਲੱਗ ਜੇ ਵੀ ਇਹਦੇ ਗੀਤ ਪਰਿਵਾਰਕ ਨੇ, ਉਹ ਪਰਿਵਾਰਕ ਤੌਰ ਤੇ ਐਕਸੈਪਟ ਹੋ ਜੇ, ਇੱਕ family ਜਿਵੇਂ ਫੈਮਿਲੀ ਡਾਕਟਰ ਹੁੰਦਾ ਨਾ, ਉਹ ਫੈਮਿਲੀ ਤੌਰ ਤੇ ਐਕਸੈਪਟ ਹੋ ਜੇ, ਫੈਮਿਲੀ ਗਾਇਕ ਬਣ ਜੇ।
ਜੀ, that's right, ਬਿਲਕੁਲ
ਮੈਂ ਗਿੱਲ ਸਾਹਿਬ, ਚਲੋ ਮੈਂ ਮਾਣ ਨਹੀਂ ਕਰਦਾ, ਮੈਥੋਂ ਤਾਂ ਸਾਰੇ ਬਹੁਤ ਵਧੀਆ ਨੇ, ਮੈਂ ਬਹੁਤ ਵੱਡਾ ਕੋਈ ਬ੍ਰਾਂਡ ਨਹੀਂ ਹੈਗਾ ਸੁਖਵਿੰਦਰ ਸੁੱਖੀ, ਛੋਟਾ ਜਿਹਾ ਮਾੜਾ ਮੋਟਾ ਗੁਜ਼ਾਰਾ ਪਰਮਾਤਮਾ ਨੇ ਦਿੱਤਾ ਰੋਜੀ ਰੋਟੀ।
ਜੀ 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 ਜੀ,
ਮੈਂ ਇੱਕ ਇੱਕ ਪਰਿਵਾਰ ਦੇ 15 15 20 20 ਪ੍ਰੋਗਰਾਮ ਵੀ ਲਾਏ ਨੇ।
Very good
ਮਤਲਬ ਜਿਵੇਂ ਪਹਿਲਾਂ ਮੈਂ ਬਰਾਤ ਨਾਲ ਗਿਆ, ਫਿਰ ਉਹਦੇ ਬ੍ਰਦਰ ਲਾ ਤੇ ਗਾਂ ਉਹਦੇ ਮਾਸੀ ਦੇ ਮੁੰਡੇ ਤੇ ਮਾਮੇ ਤੇ ਮੁੰਡੇ ਤੇ ਭਤੀਜੇ ਤੇ ਉਹਦੇ ਪੋਤੇ, ਐਦਾਂ।
ਜੀ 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 ਜੀ। ਅੱਜ ਹੁਣ ਆਪਾਂ ਗੱਲਬਾਤ ਤਾਂ ਕਰ ਰਹੇ ਹਾਂ, ਥੋੜਾ ਜਿਹਾ ਕੁਝ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਆਪਾਂ ਉਹ ਜ਼ਰੂਰ ਸਾਂਝਾ ਕਰੀਏ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ।
ਹਾਂਜੀ
ਦੋ ਕੁ ਬੋਲ ਨੇ, ਫਿਰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਗੱਲਬਾਤ।
ਹਾਂ, ਮੈਨੂੰ ਤਾਂ ਜਿਹੜੇ ਹਰ ਕਲਾਕਾਰ ਦੇ ਕੈਰੀਅਰ ਦੇ ਵਿੱਚ 8-10 ਗੀਤ ਹੁੰਦੇ ਨੇ ਤੇ ਜਿਨ੍ਹਾਂ ਕਰਕੇ ਉਹਦੇ ਲੋਕਾਂ 'ਚ ਪਹਿਚਾਣ ਹੁੰਦੀ ਆ।
ਹੁੰਦੇ ਨੇ ਜੀ, ਬਿਲਕੁਲ
ਤੇ ਇੱਕ ਗੀਤ ਬਾਪੂ ਦੇਵ ਤਰੀਕੇ ਵਾਲੇ ਨੇ ਲਿਖਿਆ ਸੀ ਮੇਰੇ ਜੱਟਾਂ ਦੇ ਗੋਤ, ਮੈਂ ਗਾਏ ਸੀਗੇ 2004 ਦੇ ਵਿੱਚ।
ਬਿਲਕੁਲ ਜੀ ਜੀ,
ਉਹ 1.5 ਸਾਲ ਲੱਗਿਆ ਸੀ ਉਸ ਗੀਤ ਨੂੰ ਤਿਆਰ ਕਰਨ ਦੇ ਵਿੱਚ, ਕਿਤਾਬਾਂ ਪੜ੍ਹ ਕੇ, ਜਿਵੇਂ ਕਿ ਤੁਸੀਂ ਵੀ ਬਹੁਤ ਪੜ੍ਹਦੇ ਹੋ ਕਿਉਂਕਿ ਤੁਹਾਨੂੰ ਵੀ ਪੜ੍ਹਨਾ ਪੈਂਦਾ, ਲੋਕਾਂ ਮੂਹਰੇ ਬੋਲਣਾ ਪੈਂਦਾ।
ਵਾਹ ਜੀ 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 ਜੀ।
ਉਹਦੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸੁਣਾਉਣਾ, ਕਿ ਹਰ ਸਟੇਜ ਤੋਂ ਗੀਤ ਦੀ ਫਰਮਾਇਸ਼ ਹੁੰਦੀ ਹੈ।
ਸੁਣੋ ਸੁਣੋ ਸੁਣੋ, ਰੌਲਾ ਕਰੋ ਬੰਦ ਬਈ, ਜੱਟਾਂ ਦੇ ਗੋਤਾਂ ਬਾਰੇ ਸੁਣੋ ਛੰਦ ਬਈ।
ਵਾਹ।
ਗੋਤ ਖਾਨਦਾਨ ਨੇ ਪਛਾਣ ਜੱਟ ਦੀ, ਹੁੰਦੀ ਆ ਜ਼ਮੀਨ ਜਿੰਦ ਜਾਨ ਜੱਟ ਦੀ। ਫੇਰ ਨਾ ਉਲਾਂਭਾ ਦਿਓ ਮੈਨੂੰ ਕੱਲ ਨੂੰ, ਕੰਨ ਖੋਲ ਸੁਣ ਲੋ ਸੁੱਖੀ ਦੀ ਗੱਲ ਨੂੰ। ਹੋ ਬਾਜਵੇ ਰੰਧਾਵੇ ਵਿਰਕ ਤੇ ਜੌਲ ਬਈ, ਬਾਜਵੇ ਰੰਧਾਵੇ ਵਿਰਕ ਤੇ ਜੌਲ ਬਈ, ਲੜਨ ਚ ਕਰਦੇ ਕਦੇ ਨਾ ਖੌਲ ਬਈ। ਟੌਰ ਨਾਲ ਵਿੱਚ ਤਾਂ ਪੰਜਾਬ ਰਹਿੰਦੇ ਨੇ, ਓਏ ਪੰਜਾਬ ਰਹਿੰਦੇ ਨੇ, ਚਾਰੇ ਇਹ ਕਿਸੇ ਦਾ ਨਾ ਰੋਬ ਸਹਿੰਦੇ ਨੇ, ਓ ਚਾਰੇ ਇਹ ਕਿਸੇ ਦਾ ਨਾ ਰੋਬ ਸਹਿੰਦੇ ਨੇ। ਮੈਂ ਗਰੇਵਾਲਾ, ਮੈਂ ਆਪਦੀ ਗੱਲ ਜ਼ਰੂਰ ਕਰਦਾ ਹੁੰਦਾ। ਗਿੱਲ ਮਾਨ ਸੰਧੂ ਕਹਿੰਦੇ ਗਰੇਵਾਲ ਬਈ, ਗਿੱਲ ਮਾਨ ਸੰਧੂ ਕਹਿੰਦੇ ਗਰੇਵਾਲ ਬਈ, ਕਦੇ ਕਦੇ ਕੱਢ ਦੇ ਗੁੱਸੇ 'ਚ ਗਾਲ ਬਈ। ਚਿੱਟੀ ਝੰਡੀ ਇੰਨਾ ਦੀ ਹਮੇਸ਼ਾ ਝੁੱਲਦੀ, ਓਏ ਹਮੇਸ਼ਾ ਝੁੱਲਦੀ, ਚਾਰੇ ਗੱਲ ਕਰਦੇ ਨੇ ਸਦਾ ਮੁੱਲ ਦੀ, ਓ ਚਾਰੇ ਗੱਲ ਕਰਦੇ ਨੇ ਸਦਾ ਮੁੱਲ ਦੀ।
ਵਾਹ ਜੀ ਵਾਹ, ਕਿਆ ਬਾਤਾਂ ਨੇ।
ਤੁਸੀਂ ਵੀ ਗਿੱਲ ਹੋ, ਆਪਦੇ ਸੁਭਾਅ ਬਾਰੇ ਤੁਸੀਂ ਪਹਿਲਾਂ ਜਾਣਦੇ ਹੋ।
ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਪਰ ਦੇਖੋ ਗੱਲ ਇਹ ਸੀਗੀ ਦੋਸਤੋ, ਸ਼ੇਅਰ ਕਰਨ ਦਾ ਮਕਸਦ ਕੀ ਆ, ਆਵਾਜ਼ ਦਾ ਪਤਾ ਇੱਥੋਂ ਲੱਗਦਾ ਕਿ ਜੇ ਆਪਾਂ ਜਿੱਥੇ ਮਰਜ਼ੀ ਕਹਿ ਦਈਏ ਵੀ ਲਓ ਜੀ ਸੀਡੀ ਨਹੀਂ ਗਾ ਦਿਓ, ਤੇ ਇਹ ਜਿਹੜੀ ਚੀਜ਼ ਆ ਨਾ।
ਆ 9 ਤੁਹਾਡੀ ਗੱਲ ਵਿੱਚ ਆ, 9 ਜੂਨ ਨੂੰ ਨਾ ਆਪਣਾ ਟਰੱਕ ਸ਼ੋਅ ਹੁੰਦਾ ਐਬਸਫੋਰਡ, ਉੱਥੇ ਪ੍ਰੋਗਰਾਮ ਸੀ।
ਹਾਂਜੀ ਜੀ ਜੀ, ਹੂੰ ਹੂੰ
ਉਹ ਅੱਗੇ ਉਹਨਾਂ ਦੀ ਪਰਮਿਸ਼ਨ ਤਾਂ 5 ਵਜੇ ਤੱਕ ਹੁੰਦੀ ਆ, ਉਹ 6:30 ਤੱਕ 7 ਤੱਕ ਚਲਾ ਲੈਂਦੇ ਹੋਣਗੇ ਵੀ ਘੰਟਾ ਕੁ ਮਿਲ ਜਾਂਦਾ ਅੱਗੇ।
ਚਲਾ ਲੈਂਦੇ ਨੇ। ਜੀ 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 ਜੀ
ਉਹ ਮੈਨੂੰ ਹੁਣ ਕਹਿੰਦੇ ਤੁਹਾਨੂੰ ਐਂਡ ਤੇ ਲਾਉਣਾ, ਆਰਟਿਸਟ ਹੋਰ ਵੀ ਸੀਗੇ, ਮੈਂ ਕਿਹਾ ਵੀ ਇਹ ਸਾਰੇ ਵਧੀਆ ਨੇ, ਮੈਨੂੰ ਪਹਿਲਾਂ ਗਵਾ ਲਓ, ਨਹੀਂ ਜੀ ਤੁਹਾਨੂੰ ਐਂਡ ਤੇ ਲਾਉਣਾ।
ਜੀ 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 ਜੀ
ਤੇ ਐਂਡ ਤੇ ਜਦੋਂ ਆਇਆ ਮੈਂ ਸਟੇਜ ਤੇ ਚੜ੍ਹਿਆ, ਹਲੇ ਧੰਨਵਾਦ ਹੀ ਕੀਤਾ, ਮੈਂ ਦੋ ਕੁ ਸ਼ੇਰ ਬੋਲੇ, ਉਹ ਕਹਿੰਦੇ ਟਾਈਮ ਹੋ ਗਿਆ। ਉਹ ਜਿਹੜੀ ਮੈਨੇਜਮੈਂਟ ਸੀ ਉਹਨਾਂ ਨੇ ਸਾਊਂਡ ਬੰਦ ਕਰਤੀ।
ਜੀ ਹਾਂ
ਉਹ ਜਿੰਨੇ ਉੱਥੇ ਲੋਕ ਸੀ ਸਾਰੇ ਉੱਠ ਕੇ ਸਟੇਜ ਦੇ ਮੂਹਰੇ ਆ ਗਏ।
ਜੀ ਜੀ,
ਤੁਸੀਂ ਮੇਰੇ ਪੇਜ ਤੇ ਜਾ ਕੇ ਦੇਖਿਓ, ਉਹ 35-40 ਮਿੰਟ ਬਿਨਾਂ ਸਾਜ਼ ਤੋਂ ਬਿਨਾਂ ਸਾਊਂਡ ਤੋਂ ਗਾਇਆ, ਬਿਨਾਂ ਸਾਊਂਡ ਤੋਂ।
ਬਿਨਾਂ ਸਾਊਂਡ ਤੋਂ ਗਾਇਆ। ਬਿਲਕੁਲ,
ਜਿੰਨਾ ਉਹ ਕੱਟ ਸੀ, ਮੈਂ ਕਿਹਾ ਮੈਨੂੰ ਦੱਸ ਦਿਓ ਵੀ ਜਦੋਂ ਪਿੱਛੇ ਤੱਕ ਮੈਂ ਉਹਨਾਂ ਕੁ ਸਲੋ ਉੱਚਾ ਰੱਖ ਲੂੰ ਵੀ ਮੇਰੇ ਪਿੱਛੇ ਤੱਕ ਆਵਾਜ਼ ਚਲੇ ਜਾਵੇ।
ਵੈਰੀ ਗੁੱਡ, ਬਿਲਕੁਲ ਜੀ ਬਿਲਕੁਲ ਜੀ,
ਉਹ 48 ਮਿੰਟ ਮੈਂ ਗਾਇਆ ਬਿਨਾਂ ਸਾਊਂਡ ਤੋਂ, ਬਿਨਾਂ ਸਾਹ ਲਏ ਤੇ ਬਿਨਾਂ ਸਾਜ਼ਾਂ ਤੋਂ।
ਬਿਲਕੁਲ ਜੀ। ਦੇਖੋ ਗੱਲ ਇਹੀ ਹੁੰਦੀ ਆ ਕਿ ਇੱਕ ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨਾ ਔਰ ਲੌਂਗ ਟਾਈਮ ਲਈ ਸਥਾਪਿਤ ਕਰਨਾ, ਇਹ ਕੁਛ ਕੁ ਚੁਣਿੰਦਾ ਜਿਹੜੇ ਕਲਾਕਾਰ ਨੇ ਉਹਨਾਂ ਦੇ ਹਿੱਸੇ ਆਉਂਦਾ। ਸੋ ਉਹਨਾਂ ਦੇ ਵਿੱਚੋਂ ਸੁੱਖਵਿੰਦਰ ਸੁੱਖੀ ਇੱਕ ਆ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਟੋਰਾਂਟੋ ਦੀ ਧਰਤੀ ਦੇ ਉੱਤੇ ਅਗੇਨ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, welcome ਵੀ ਕਰਦੇ ਹਾਂ ਕਿ ਤੁਸੀਂ ਜਿਹੜੀ ਪਰਫਾਰਮੈਂਸ ਕੀਤੀ ਆ ਇਹ ਆ ਬੜੀ ਵਧੀਆ ਰਹੀ, ਔਰ ਅੱਗੇ ਵਾਸਤੇ ਵੀ ਜ਼ਰੂਰ ਇਹੀ ਪਰਮਾਤਮਾ ਅੱਗੇ ਕਾਮਨਾ ਕਰਾਂਗੇ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹੋ ਹਮੇਸ਼ਾ ਹੀ। ਪਰਮਾਤਮਾ ਜਿਹੜਾ ਤੁਹਾਨੂੰ ਗਲਾ ਬਖਸ਼ਿਆ ਨਾ, ਇਹ ਇਦਾਂ ਹੀ ਰਹੇ ਜੀ। ਤੇ ਅੱਗੇ ਚੱਲ ਕੇ ਹੁਣ ਸਾਡੇ ਬੱਚੇ ਜਵਾਨ ਹੋ ਰਹੇ ਨੇ, ਫਿਰ ਤੁਹਾਡੀ ਸਟੇਜ ਦਾ ਆਨੰਦ ਅਸੀਂ ਉੱਥੇ ਮਾਣੀ ਹੈ ਨਾ।
ਨਹੀਂ, ਅਸੀਂ ਕਾਮਨਾ ਕਰਦੇ ਹਾਂ ਜਲਦੀ ਵੱਡੇ ਹੋਣ, ਮਤਲਬ ਭਾਵੇਂ ਉਮਰ ਘੱਟ ਹੋਵੇ, ਸਿਹਤ ਪੱਖੋਂ ਜਲਦੀ ਵੱਡੇ ਹੋਣ।
ਜ਼ਰੂਰ ਜੀ ਜੀ, ਬਿਲਕੁਲ, ਸਿਹਤ ਪੱਖੋਂ ਜਲਦੀ ਬਣ।
ਤੁਸੀਂ ਜਲਦੀ ਵਿਆਹ ਕਰੋ ਉਹਨਾਂ ਦੇ। ਤੇ ਤੁਸੀਂ ਵੀ, ਮੈਨੂੰ ਬੜੀ ਖੁਸ਼ੀ ਹੈ, ਪਹਿਲਾਂ ਤੁਸੀਂ ਉਦੋਂ ਇੰਡੀਆ ਸੀ ਜਦੋਂ ਮੇਰੇ ਨਾਲ ਗੱਲਬਾਤ ਕੀਤੀ, ਮਤਲਬ ਆਪਾਂ ਸਵੇਰੇ ਸਵੇਰੇ ਗੱਲ ਕੀਤੀ ਸੀ ਨਾ,
ਬਿਲਕੁਲ ਜੀ, ਬਿਲਕੁਲ ਜੀ, ਜੀ ਬਿਲਕੁਲ। ਆਪਾਂ ਸਵੇਰੇ ਸਵੇਰੇ, ਹਾਂਜੀ, ਉਧਰ ਸਵੇਰ ਸੀਗੀ, ਆਪਣਾ ਸ਼ਾਮ ਦਾ ਪ੍ਰੋਗਰਾਮ ਸੀਗਾ ਤੇ ਉਸ ਟਾਈਮ ਗੱਲਬਾਤ।
ਤੁਹਾਡਾ ਸ਼ਾਮ ਦਾ ਸੀ, ਮੈਨੂੰ ਪਤਾ ਮੈਂ ਬਹੁਤ ਜਲਦੀ ਉੱਠਿਆ ਸੀਗਾ।
ਜੀ ਜੀ, ਬਿਲਕੁਲ ਬਿਲਕੁਲ,
ਤੇ ਤੁਸੀਂ ਉਦੋਂ ਵੀ ਕਿਹਾ ਸੀ, ਕਹਿੰਦੇ ਵੀ ਲੱਗਦਾ ਨਹੀਂ ਤੁਸੀਂ ਹੁਣੇ ਹੁਣੇ ਉੱਠੇ ਜਿਵੇਂ ਤੁਹਾਡੀ ਆਵਾਜ਼ ਨਿਕਲਦੀ ਆ।
ਜੀ ਆਵਾਜ਼ ਨਿਕਲਦੀ ਹੈ,
ਤੇ ਤੁਸੀਂ ਬਹੁਤ ਮਾਣ ਦਿੰਦੇ ਹੋ, ਪਿਆਰ ਕਰਦੇ ਹੋ ਤੇ ਲੋਕਾਂ ਦੇ ਸੰਗਤ ਦੇ ਰੂਬਰੂ ਕਰਾਉਂਦੇ ਹੋ, ਤੇ ਇਹ ਸਾਰਿਆਂ ਨਾਲ ਫਤਿਹ ਬੁਲਾਈ ਜਾਂਦੀ ਆ ਤੇ ਸਾਨੂੰ ਇਹ ਲੱਗਦਾ ਵੀ ਸਾਡਾ ਜਿਹੜਾ ਇਹ ਦੌਰਾ ਸਫਲ ਹੋ ਗਿਆ।
ਬਿਲਕੁਲ ਜੀ। ਤਿੰਨ ਦਹਾਕਿਆਂ ਤੋਂ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਨਾ ਇਹ ਹਰ ਗਾਇਕ ਦੇ ਹਿੱਸੇ ਨਹੀਂ ਆਉਂਦਾ। ਸੋ ਸਭ ਤੋਂ ਪਹਿਲਾਂ ਅੱਜ ਇੰਟਰੋਡਿਊਸ ਕਰਦੇ ਹਾਂ ਤੁਹਾਨੂੰ 1992 ਦੇ ਵਿੱਚ ਜਿਨ੍ਹਾਂ ਦੇ ਵਿਆਹ ਦੇ ਉੱਤੇ ਅਖਾੜਾ ਲੱਗਿਆ। ਬਾਠ ਸਾਹਿਬ ਆਜੋ।
ਸੁਰਿੰਦਰ ਬਾਠ ਸਾਹਿਬ,
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਦੇਖੋ ਜੀ, 1992 ਦੇ ਵਿੱਚ ਸੁੱਖਵਿੰਦਰ ਸੁੱਖੀ ਉਹਨਾਂ ਨੇ ਇਹਨਾਂ ਦੇ ਵਿਆਹ ਦੇ ਵਿੱਚ ਵੀ ਅਖਾੜਾ ਲਾਇਆ ਹੋਇਆ, ਤਾਂ ਕਿਵੇਂ ਲੱਗਦਾ ਤੁਹਾਨੂੰ ਅੱਜ ਮਿਲ ਕੇ?
ਗਿੱਲ ਸਾਹਿਬ, ਉਦੋਂ ਵੀ ਮੈਂ ਪਿੱਛੇ ਜਾਣਾ ਚਾਹੁੰਦਾ 1985 ਦੇ ਵਿੱਚ, ਕਿ 1985 ਦੇ ਵਿੱਚ ਅਸੀਂ ਇੱਕੋ ਡਿਸਟ੍ਰਿਕਟ ਤੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਤੇ ਅਸੀਂ ਵੀ ਇਹਨਾਂ ਵਾਂਗੂ ਆਮ ਪਿੰਡ ਦੇ ਇੱਕ ਸਟੂਡੈਂਟ ਤੌਰ ਤੇ ਯੂਨੀਵਰਸਿਟੀ 'ਚ ਆਏ।
ਹਾਂ ਜੀ ਜੀ ਜੀ
ਤੇ ਪਰ ਸੁੱਖੀ ਦੇ ਵਿੱਚ ਇੱਕ ਖਾਸੀਅਤ ਸੀ ਕਿ ਇਹ ਜਿੱਥੇ ਸਪੋਰਟਸ ਦੇ ਵਿੱਚ ਇੱਕ ਨੈਸ਼ਨਲ ਚੈਂਪੀਅਨ ਵੀ ਸੀ ਤੇ ਨਾਲ ਨਾਲ ਇਹ ਆਪਣੇ ਸਕੂਲ ਦੀਆਂ ਸਭਾਵਾਂ ਤੋਂ ਨਿੱਖਰ ਕੇ ਆਇਆ ਹੋਇਆ ਇੱਕ ਸਾਡਾ ਸਟੂਡੈਂਟ ਸੀ, ਸਾਡੇ ਰੂਮਮੇਟ ਬਣੇ।
ਜੀ ਜੀ ਜੀ,
ਤੇ ਅਸੀਂ ਫਿਰ ਰੂਮ ਦੇ ਵਿੱਚੋਂ 85 ਤੋਂ ਹੀ ਕੰਮ ਚੱਲਦਾ ਆਇਆ ਜੀ।
Very good
ਤੇ ਇਹਨਾਂ ਨੂੰ ਐਡਾ ਬੜਾ ਜਨੂਨ ਸੀ ਕਿ ਹਰ ਵੇਲੇ ਜਦੋਂ ਕਿਤੇ ਬ੍ਰੇਕ ਹੋਣੀ ਜਾਂ ਸ਼ਾਮ ਹੋਣੀ, ਕਈ ਵਾਰੀ ਨਾਲ ਦੇ ਕਮਰਿਆਂ ਤੋਂ ਵੀ ਜਿਹੜੇ ਸਾਡੇ ਸਟੂਡੈਂਟ ਸੀ ਉਹ ਇਕੱਠੇ ਹੋ ਜਾਂਦੇ ਸੀ।
ਜੀ, ਜੀ ਜੀ
ਉਹ ਤੋਂ ਬਾਅਦ ਸਾਡਾ ਤਾਂ ਇੱਕ ਵੱਡਾ ਸਾਡਾ ਗਰੁੱਪ ਬਣ ਗਿਆ, ਜਸਵੀਰ ਮੁੰਡੀ ਡਾਕਟਰ ਅੱਜ ਕੱਲ੍ਹ ਕੈਲਗਰੀ ਦੇ ਵਿੱਚ।
ਜੀ
ਤੇ ਫਿਰ ਮੇਰਾ ਜਦੋਂ 92 ਚ ਵਿਆਹ ਆ, ਆਬਵੀਅਸਲੀ ਉਦੋਂ ਮੈਂ ਕਹਿ ਸਕਦਾ ਕਿ ਇਹਨਾਂ ਨੂੰ ਉਦੋਂ ਬ੍ਰੇਕ ਮਿਲੀ।
ਜੀ, ਵੈਰੀ ਗੁੱਡ। ਨਹੀਂ, ਤੁਸੀਂ ਜਨੂਨ ਵਰਡ ਯੂਜ਼ ਕੀਤਾ ਜੀ। ਦੇਖੋ, ਕੰਮ ਕੋਈ ਵੀ ਆ ਨਾ, ਤੁਸੀਂ ਕਿਸੇ ਵੀ ਬਿਜ਼ਨਸ 'ਚ ਪੈਂਦੇ ਹੋ, ਜਨੂਨ ਤੋਂ ਬਿਨਾਂ ਪੜ੍ਹਾਈ ਨਹੀਂ ਹੁੰਦੀ, ਜਨੂਨ ਤੋਂ ਬਿਨਾਂ ਬਿਜ਼ਨਸ ਨਹੀਂ ਹੁੰਦਾ, ਔਰ ਜਨੂਨ ਤੋਂ ਬਿਨਾਂ ਵਾਕਈ ਲਿਖਣਾ ਤੇ ਭਗਤੀ ਵੀ ਨਹੀਂ ਹੁੰਦੀ ਵਾਕਈ ਜੀ।
ਭਗਤੀ ਵੀ ਨਹੀਂ ਹੁੰਦੀ।
ਸੋ ਇਹ ਜਨੂਨ ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਨਾ, ਵਾਕਈ ਇਹ ਜਨੂਨ ਹੋਣਾ ਚਾਹੀਦਾ ਜੀ। ਪਰ 1985 ਤੋਂ ਤੁਸੀਂ ਲੈ ਕੇ ਜਿਵੇਂ ਗੱਲ ਕਰਦੇ ਹੋ ਤੇ ਵਾਕਈ ਜੀ ਇੱਕ ਬਹੁਤ ਲੰਮਾ ਸਫ਼ਰ ਆ। ਤੇ ਹੋਰ ਕੁਝ ਐਡ ਕਰਨਾ ਚਾਹੋ?
ਬਸ ਜੀ, ਹੁਣ ਆਏ ਸੀ ਮੇਰੇ ਕੋਲੇ ਤੇ ਮੈਂ ਇਹਨਾਂ ਨੂੰ ਕਾਲ ਕੀਤੀ ਕਿ ਸਾਡੇ ਪ੍ਰੋਗਰਾਮਾਂ ਤੇ, ਜਿਵੇਂ ਕਹਿੰਦੇ ਵੀ ਸੱਦੇ ਹੋਏ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਉਸੇ ਸ਼ਾਮ ਨੂੰ ਇਹ ਫਲਾਈਟ ਲੈ ਕੇ ਇੱਥੇ ਆ ਗਏ।
ਵੈਰੀ ਗੁੱਡ, ਵਾਹ। ਨਹੀਂ, ਇਹੀ ਪਿਆਰ ਹੁੰਦਾ ਜੀ। ਅਸੀਂ ਜਿਵੇਂ ਗੱਲ ਕੀਤੀ ਆ ਨਾ, ਕਿਉਂਕਿ ਇਹ ਨਾ ਜ਼ਿੰਦਗੀ ਦਾ ਇਸੇ ਤਰੀਕੇ ਨਾਲ ਚੱਲਦੀ ਰਹਿਣੀ ਹੈ, ਪਰ ਸ਼ੁਰੂਆਤ ਦੇ ਜਿਹੜੇ ਦੌਰ ਆ ਜਾਂ ਸ਼ੁਰੂਆਤ ਦੇ ਜਿਹੜੇ ਮਿੱਤਰ ਨੇ, ਅਗਰ ਆਪਾਂ ਉਹਨਾਂ ਨੂੰ ਯਾਦ ਰੱਖਦੇ ਆ ਨਾ, ਫਿਰ ਆਪਾਂ ਬਹੁਤ ਲੰਮਾ ਸਮਾਂ ਜਿਹੜਾ ਉਹ ਚੱਲਦੇ ਆ। ਬਾਠ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਸਾਡੇ ਨਾਲ ਇਹ ਐਕਸਪੀਰੀਅੰਸ ਆਪਣਾ ਸ਼ੇਅਰ ਕੀਤਾ। ਤੇ ਹੁਣ ਉਸ ਤੋਂ ਇੱਕ ਦਹਾਕੇ ਬਾਅਦ ਦੀ ਗੱਲਬਾਤ ਕਰਦੇ ਆ 2003 ਦੇ ਵਿੱਚ, ਤੇ ਤੁਹਾਨੂੰ ਵੀ ਤਾਂ ਕੱਲੀ ਕੱਲੀ ਡੇਟ ਯਾਦ ਹੁੰਦੀ ਹੈ ਕਿ ਮੈਂ ਕਿੱਥੇ ਗਿਆ ਕਿੱਥੇ ਨਹੀਂ ਗਿਆ। ਸੋ 2003 ਦੇ ਵਿੱਚ ਅਖਾੜਾ ਲੱਗਿਆ ਜੀ ਬਾਈ ਰਘਵੀਰ ਗਿੱਲ ਉਹਨਾਂ ਦਾ। ਗਿੱਲ ਸਾਹਿਬ ਆਜੋ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਤੇ 2003 ਦੇ ਵਿੱਚ ਰਘਵੀਰ ਗਿੱਲ ਉਹਨਾਂ ਦੇ ਵਿਆਹ ਦੇ ਉੱਤੇ ਮੋਹਾਲੀ ਦੇ ਵਿੱਚ, ਜੇ ਮੈਂ ਨਹੀਂ ਰੋਂਗ ਹੈਗਾ ਤਾਂ
ਬਸ ਠੀਕ ਹੈ ਜੀ, ਚੜ੍ਹਦੀ ਕਲਾ ਜੀ, ਵਧੀਆ।
ਹਾਂਜੀ, ਬਿਲਕੁਲ ਬਿਲਕੁਲ।
ਉੱਥੇ ਅਖਾੜਾ ਲੱਗਿਆ ਜੀ। ਤੇ ਗਿੱਲ ਸਾਹਿਬ, ਕਿਵੇਂ ਰਿਹਾ ਫਿਰ? ਤੁਸੀਂ ਦੱਸੋ ਵੀ ਉਦੋਂ ਕੋਈ ਫਰਕ ਲੱਗਦਾ ਸੁਖਵਿੰਦਰ ਸੁੱਖੀ ਦੇ ਵਿੱਚ ਕਿ ਉਹੀ ਗੱਲਾਂ ਬਾਤਾਂ ਨੇ?
ਫਰਕ ਇੰਨਾ ਤਾਂ ਕੋਈ ਨਹੀਂ ਲੱਗਿਆ ਮੈਨੂੰ ਖਾਸ ਕੋਈ ਇੰਨਾ। ਇਹ ਉਹੋ ਜਿਹੇ ਬਿਲਕੁਲ ਹੀ ਇਹ, ਪਰ ਅਸੀਂ ਬੁੜੇ ਹੋ ਗਏ ਆ।
ਆਪਣੇ 'ਚ ਫਰਕ ਪਿਆ
ਨਹੀਂ,
ਹੁਣ ਉਹ ਰਾਜ ਹੀ ਪੁੱਛਣਾ ਇਹਨਾਂ ਨੂੰ, ਰਾਜ ਸਾਨੂੰ ਦੱਸ ਕੇ ਜਾਇਓ ਵੀ ਰਾਜ ਕੀ ਆ।
ਜੀ? ਫਿਰ ਆਜ ਕੀ ਆ, ਹਨਾ? ਬਿਲਕੁਲ ਜੀ। ਦੇਖੋ, 1992 ਦੇ ਵਿੱਚ, 2003 ਦੇ ਵਿੱਚ ਅਸੀਂ ਗੱਲਾਂ ਕਰਦੇ ਸੀਗੇ ਸਾਰੇ ਜਾਣੇ ਕਿ ਇੰਨਾ ਲੰਮਾ ਸਮਾਂ ਅੱਗੇ ਬੱਚੇ ਵੀ ਵੱਡੇ ਹੋ ਗਏ, ਬੱਚਿਆਂ ਦੇ ਵਿਆਹ ਕਰਨ ਨੂੰ ਤਿਆਰ ਹੋਏ ਹੋਏ ਨੇ ਤੇ ਉਹਨਾਂ ਦੇ ਵਿੱਚ ਵੀ ਸੁਖਵਿੰਦਰ ਸੁੱਖੀ ਨੇ ਲੱਗਣਾ। ਸੋ ਇਹ ਚੀਜ਼ ਬਹੁਤ ਘੱਟ ਲੋਕਾਂ ਦੇ ਹਿੱਸੇ ਵਿੱਚ ਆਉਂਦੀ ਆ। ਬਹੁਤ ਬਹੁਤ ਧੰਨਵਾਦ ਆ ਰਘਬੀਰ ਬਾਈ।
ਬਿਲਕੁਲ
ਰਘਬੀਰ ਬਾਈ, ਜਿਵੇਂ ਤੁਸੀਂ ਸ਼ੌਕੀ ਹੋ ਨਾ, ਅਸਲ ਦੇ ਵਿੱਚ ਜਿਹੜਾ ਦਾੜੀ ਤੁਸੀਂ ਚਿੱਟੀ ਦੀ ਗੱਲ ਕਰਦੇ ਹੋ ਨਾ, ਇਹ ਵੀ ਇੱਕ ਸ਼ੌਕ ਆ।
ਜੀ ਜੀ, ਇਹ ਵੀ ਸ਼ੌਕ ਹੈ ਬਿਲਕੁਲ।
ਇਹ ਸ਼ੌਕ ਕਰਕੇ ਆ, ਅਦਰਵਾਈਜ਼ ਤੁਸੀਂ ਜਵਾਨ ਹੀ ਹੋ ਹਜੇ ਤੇ ਤੁਹਾਡੇ ਸ਼ੌਕ ਦਾ ਮੁੱਲ ਆ ਵੀ ਇੱਕ ਸਾਹਮਣੇ ਖੜਾ। ਤੇ ਇਹ ਅਸੀਂ ਪਹਿਲਾਂ ਗੱਲ ਕਰਕੇ ਹਟੇ ਆ ਵੀ ਜਿਹੜੀ ਆਹ ਜੀਪ ਆ ਨਾ ਜੀ, ਇਹ ਰਘਬੀਰ ਗਿੱਲ ਨੇ ਇੰਡੀਆ ਤੋਂ ਤਿਆਰ ਕਰਾ ਕੇ ਇੱਥੇ ਆਪਣੇ ਮੰਗਵਾਈ ਆ ਜੀ ਕੈਨੇਡਾ ਦੇ ਵਿੱਚ। ਸੋ ਵਾਕਈ ਜਿਵੇਂ ਤੁਸੀਂ ਸ਼ੌਕ ਦੀ ਗੱਲ ਕਰਦੇ ਹੁੰਦੇ ਹੋ ਸੁਖਵਿੰਦਰ ਬਾਈ, ਸ਼ੌਕ ਪੰਜਾਬੀਆਂ ਦੇ, ਮੈਨੂੰ ਲੱਗਦਾ ਵੀ ਹੁਣ ਇਹਦੇ ਲਈ ਇੱਕ ਸ਼ੌਕ ਪੰਜਾਬੀਆਂ ਦੇ ਡੈਡੀਕੇਟ ਕਰਨਾ ਤਾਂ ਬਣਦਾ ਜ਼ਰੂਰ।
ਸ਼ੌਕ ਪੰਜਾਬੀਆਂ ਦੇ।
ਬਿਲਕੁਲ।
ਹੋ ਚੌੜੀਆਂ ਛਾਤੀਆਂ, ਉੱਚੇ ਲੰਮੇ ਗੱਭਰੂ ਅੰਬਰਸਰੀਏ, ਵੀ ਸਿੱਖੀ ਦੇ ਵਿੱਚ ਮੋਢੀ ਬਣ ਗਏ ਦਾਨੀ ਰੂਪ ਨਗਰੀਏ।
ਵਾਹ,
ਰੋਬ ਵਿੱਚ ਸੰਗਰੂਰੀਏ ਮੁੱਛ ਨੂੰ, ਰੋਬ ਵਿੱਚ ਸੰਗਰੂਰੀਏ ਮੁੱਛ ਨੂੰ, ਖੜੀ ਰੱਖਣ ਦੇ ਸ਼ੌਂਕੀ ਬਠਿੰਡੇ ਵਾਲੇ, ਬਠਿੰਡੇ ਵਾਲੇ ਰਫਲਾਂ ਰੱਖਣ ਦੇ, ਰਫਲਾਂ ਰੱਖਣ ਦੇ ਸ਼ੌਂਕੀ ਬਠਿੰਡੇ ਵਾਲੇ, ਰਫਲਾਂ ਰੱਖਣ ਦੇ, ਰਫਲਾਂ ਰੱਖਣ ਦੇ ਸ਼ੌਂਕੀ।
ਬਠਿੰਡੇ ਵਾਲੇ। ਧੰਨਵਾਦ ਜੀ, ਬਹੁਤ ਸ਼ੁਕਰੀਆ। ਆਓ ਚੱਲੀਏ ਫਿਰ।
ਚਲੋ ਜੀ।